ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੋਢੀ ਨਗਰਾ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ Discussion hub ਦੇ ਵਿੱਚ ਮੇਰਾ ਸਾਥ ਦੇ ਰਿਹਾ ਮੇਰੇ ਟੀਮ ਮੈਂਬਰ ਲਖਵੀਰ ਗਿੱਲ। ਲਖਵੀਰ ਜੀ, ਜੀ ਆਇਆਂ ਨੂੰ।
Thank you so much Sodhi ji, ਤੁਹਾਨੂੰ ਤੇ Discussion hub ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਲਖਵੀਰ। ਔਰ ਜਿੱਥੇ ਸਾਡੇ ਦਰਸ਼ਕ, ਸਾਡੇ ਸਰੋਤੇ ਆ, ਇਹ ਵੀਡੀਓ ਦੇਖਣਗੇ, ਔਰ ਖਾਸ ਤੌਰ ਤੇ ਮੈਂ ਵੈਸੇ ਵੀ ਗੱਲ ਕਰਦਾ ਹੁੰਦਾ, ਚਾਹੇ ਆਪਾਂ ਰੇਡੀਓ ਪ੍ਰੋਗਰਾਮ ਰੌਣਕ ਪੰਜਾਬ ਦੀ ਕਰੀਏ ਜਾਂ ਉਡੀਕ, ਮੈਂ ਕਹਿਣਾ ਹੁੰਦਾ ਡਿਸਕਸ਼ਨ ਜਿਹੜੀ ਹੋਣੀ ਜ਼ਰੂਰੀ ਆ।
ਜੀ, ਬਿਲਕੁਲ ਸਹੀ ਗੱਲ ਹੈ।
ਹਨਾ?
ਡਿਸਕਸ਼ਨ ਤਾਂ ਆਪਾਂ ਚਾਹੇ ਘਰ ਦੀ ਹੋਵੇ, ਚਾਹੇ ਬਾਹਰ ਕੰਮ ਤੇ ਹੋਵੇ ਜਾਂ ਫਿਰ ਤੁਹਾਡੇ ਕਿਸੇ ਕਲੀਗ ਦੇ ਨਾਲ, ਫਰੈਂਡ ਸਰਕਲ ਦੇ ਵਿੱਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਜੋ ਆਲੇ ਦੁਆਲੇ ਸਾਡੇ ਚੱਲ ਰਿਹਾ ਹੁੰਦਾ, ਉਸ ਤੇ ਡਿਸਕਸ਼ਨ ਹੋਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ।
ਔਰ ਖਾਸ ਤੌਰ ਤੇ ਜੇ ਆਪਾਂ ਹੱਲੇ ਕੁਝ ਕੁ ਦਿਨ ਪਹਿਲਾਂ ਲੱਗਦੇ ਸੀ ਇੱਕ ਦੂਸਰੇ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦੇ, ਤੇ ਇਹ ਮੈਂ ਕਹਾਂਗਾ 2025 ਦਾ ਇੱਕ ਹਿੱਸਾ ਲੰਘ ਗਿਆ ਤੇ ਦੋ ਹਿੱਸੇ ਰਹਿ ਗਏ ਜੀ, ਹਨਾ?
ਜੀ। ਜੀ, ਬਿਲਕੁਲ ਸਹੀ ਗੱਲ ਹੈ। ਮਿਡ ਆਫ 2025 ਆਲਰੇਡੀ ਆ ਚੁੱਕਾ ਹੈ ਤੇ ਪਤਾ ਵੀ ਨਹੀਂ ਲੱਗਦਾ, ਕਹਿੰਦੇ ਨੇ ਨਾ ਅੱਖ ਝਪਕਦੇ।
ਹਾਂ। ਹੂੰ
ਪਰ ਜੇ ਆਪਾਂ ਆਲੇ ਦੁਆਲੇ ਹੋ ਰਹੇ ਕੰਮਾਂ ਦੀਆਂ, ਚਾਹੇ ਉਹ ਸਾਡੀ ਜੌਬ ਹੈ, ਸਾਡਾ ਕੰਮ ਹੈ, ਸਾਡੇ ਬਿਜ਼ਨਸ ਨੇ ਜਾਂ ਆਪਣੀ ਲਾਈਫ ਹੈ, ਬੱਚਿਆਂ ਦਾ ਸਕੂਲ ਦੀ ਗੱਲ ਕਰ ਲਈਏ, ਤੇ ਪਤਾ ਵੀ ਨਹੀਂ ਲੱਗਦਾ, ਇਦਾਂ ਲੱਗਦਾ ਕਿ ਅੱਧਾ ਸਾਲ ਅੱਖ ਝਪਕਦੇ ਲੰਘ ਗਿਆ।
ਹੂੰ ਔਰ ਫਿਰ ਦੇਖੋ ਲਖਵੀਰ, ਕੰਮਾਂ ਕਾਰਾਂ ਦੇ ਵਿੱਚ ਜੇ ਵੈਸੇ ਕੋਈ ਬੰਦਾ ਬਿਜ਼ੀ ਹੋਵੇ ਤਾਂ ਵੀ ਸਮੇਂ ਦਾ ਪਤਾ ਨਹੀਂ ਲੱਗਦਾ, ਜੇ ਬੰਦਾ ਤਕਲੀਫ ਦੇ ਵਿੱਚ ਹੋਵੇ ਫਿਰ ਤੇ ਸਮਾਂ ਲੰਘਦਾ ਹੀ ਨਹੀਂ, ਹਨਾ?
ਹਾਂਜੀ, ਇੱਕ ਇੰਤਜ਼ਾਰ ਤੇ ਇੱਕ ਤਕਲੀਫ ਇਹ ਸਮੇਂ ਨੂੰ ਰੋਕ ਦਿੰਦੀ ਆ।
ਹਾਂ, ਸਹੀ ਗੱਲ। ਹਾਂ, ਸੂਈ ਦੀਆਂ ਘੜੀਆਂ ਜਿਹੜੀਆਂ ਘੜੀ ਦੀਆਂ ਸੂਈਆਂ ਕਹਿ ਦਈਏ, ਖੜੀਆਂ ਕਰ ਦਿੰਦੀ ਆ।
ਜੀ। ਜੀ। ਹੂੰ।
ਚਲੋ ਪ੍ਰਮਾਤਮਾ ਨਾ ਕਰੇ ਕਿਸੇ ਤੇ ਇਦਾਂ ਦਾ ਸਮਾਂ ਆਵੇ, ਪਰ ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ, ਧੁੱਪ ਕਦੀ ਛਾਂ, ਚਾਹੇ ਉਹ ਪੈਸੇ ਪੱਖੋਂ ਲਾ ਲਓ ਜਾਂ ਹੈਲਥ ਪੱਖੋਂ ਲਾ ਲਓ, ਬਿਜ਼ਨਸ ਪੱਖੋਂ ਲਾ ਲਓ, ਇਹ ਜਿਹੜਾ ਚੱਲਦਾ ਔਰ ਚੱਲਦਾ ਰਹਿਣਾ ਆ। ਇਸ ਸਮੇਂ ਨੂੰ ਕਿੱਦਾਂ ਅਸੀਂ ਗਾਂਹ ਲੰਘਾਉਣਾ ਆਪਣੇ ਆਪ ਦੇ ਨਾਲ, ਆਪਣੇ ਪਰਿਵਾਰ ਦੇ ਨਾਲ, ਆਪਣੇ ਬਿਜ਼ਨਸ ਦੇ ਨਾਲ, ਇਹ ਸਾਡੇ ਤੇ ਡਿਪੈਂਡ ਆ।
ਜੀ। ਜੀ, ਬਿਲਕੁਲ ਸਹੀ ਗੱਲ ਹੈ। ਇਸ ਨੂੰ ਇਸ ਪੋਜ਼ਿਟਿਵ ਮਾਈਂਡਸੈਟ ਦੇ ਨਾਲ ਅਸੀਂ ਰੱਖ ਸਕਦੇ ਹਾਂ ਕਿ ਜਿੱਥੇ ਵਧੀਆ ਸਮਾਂ ਨਹੀਂ ਰਹਿੰਦਾ ਹੈਗਾ, ਉੱਥੇ ਜਿਹੜਾ ਮਾੜਾ ਸਮਾਂ ਆ ਉਹ ਵੀ ਰੁਕੂਗਾ ਨਹੀਂ।
ਹੂੰ ਹੂੰ ਜੀ ਲਖਵੀਰ, ਖਾਸ ਤੌਰ ਤੇ ਅੱਜ ਮੈਂ ਸੋਚ ਰਿਹਾ ਸੀਗਾ ਵੀ ਮੈਂ ਕਿਹਾ ਵੀ ਕੋਈ ਨਾ ਕੋਈ ਟੀਮ ਮੈਂਬਰ ਨਾਲ ਚਾਹੀਦਾ।
ਜੀ।
ਪਹਿਲਾਂ ਮੈਂ ਸੋਚ ਰਿਹਾ ਸੀ ਵੀ ਮੈਂ ਅੱਜ ਗਗਨ ਨੂੰ ਕਿਹਾ ਵੀ ਇੱਦਾਂ ਸ਼ੋਅ ਬਣਾਉਣਾ ਚਾਹੁੰਦਾ, ਪਿਛਲੇ ਦੋਹਾਂ ਚੌਹਾਂ ਦਿਨਾਂ ਤੋਂ ਸੋਚ ਰਿਹਾ ਸੀਗਾ ਪੰਜਾਬੀ ਫਿਲਮਾਂ ਨੂੰ ਲੈ ਕੇ, ਵੀ ਹਮੇਸ਼ਾ ਆਪਾਂ ਕਹੀਦਾ ਵੀ ਕੁਝ ਨਾ ਕੁਝ ਵੱਖਰਾ ਆਵੇ, ਭਾਵੇਂ ਕੋਈ ਦੋ ਰਾਵਾਂ ਨਹੀਂ, ਪੰਜਾਬੀ ਸਿਨੇਮੇ ਨੇ ਪਹਿਲਾਂ ਨਾਲੋਂ ਵੱਧ ਤਰੱਕੀ ਕੀਤੀ ਆ।
ਜੀ।
ਪਰ ਜੇ ਤਰੱਕੀ ਦੀ ਗੱਲ ਕਰੀਏ, ਚਿਹਰੇ ਉਹੀ ਹੀ ਆ ਥੋੜੇ ਜਿਹੇ ਜਿਹੜੇ ਉਹ ਗਰੁੱਪ ਵਾਈਜ਼ ਦੀ ਲਾ ਲਓ ਜਾਂ ਫਿਰ ਉਹ ਟੀਮ ਲਾ ਲਓ, ਉਹ ਓਨੇ ਕੁ ਆਉਂਦੇ ਆ।
ਜੀ।
ਉਹਨਾਂ ਦੀਆਂ ਫਿਲਮਾਂ ਦੀ ਜਿਹੜੀ ਗੱਲਬਾਤ ਹੁੰਦੀ ਹੈ, ਕਈ ਵਾਰੀ ਬਹੁਤ ਵਧੀਆ ਫਿਲਮਾਂ ਹੁੰਦੀਆਂ ਜਿਹੜੀਆਂ ਉਹ ਥੀਏਟਰ ਤੱਕ ਪਹੁੰਚਦੀਆਂ ਨਹੀਂ, ਜਾਂ ਫਿਰ ਕਿਤੇ ਦੋ ਚਾਰ ਸ਼ੋਅ ਜਿਹੜੇ ਲੱਗਦੇ ਆ, ਬਾਅਦ ਦੇ ਵਿੱਚ ਆਪਾਂ ਜਦੋਂ ਬਾਕਸ ਤੇ ਦੇਖਦੇ ਆ ਜਾਂ ਕਿਤੇ ਨਾ ਕਿਤੇ ਹੋਰ ਸੋਸ਼ਲ ਮੀਡੀਆ ਤੇ, ਕਿਤੇ ਟਿਕਟੌਕ ਤੇ ਥੋੜਾ ਜਿਹਾ ਕਲਿੱਪ ਦੇਖਦੇ ਹਾਂ, ਅੱਛਾ ਯਾਰ ਆਹ ਵੀ ਫਿਲਮ ਆਈ ਸੀ, ਫਿਰ ਇਦਾਂ ਸੋਚਦੇ ਹਾਂ ਨਾ।
ਜੀ। ਜੀ। ਬਿਲਕੁਲ, ਤੁਹਾਡੀ ਗੱਲ ਦੇ ਵਿੱਚ ਵੈਸੇ ਗੱਲ ਆ, ਜਿਵੇਂ ਹੁਣੇ ਤੁਸੀਂ ਕਿਹਾ ਕਿ ਪੰਜਾਬੀ ਸਿਨੇਮੇ ਨੇ ਬਹੁਤ ਤਰੱਕੀ ਕੀਤੀ ਆ। ਇਹ ਲਾਈਨ, ਇਹ ਸ਼ਬਦ ਬਹੁਤ ਥਾਵਾਂ ਤੇ ਸੁਣਨੇ ਨੂੰ ਮਿਲਦੇ ਆ।
ਜੀ।
ਪਰ ਤੁਹਾਨੂੰ ਲੱਗਦਾ ਕਿ ਤਰੱਕੀ ਕੀਤੀ ਆ?
ਪਰ ਹਾਂ, ਇਹ ਇੱਥੇ ਪ੍ਰਸ਼ਨਵਾਚਕ ਕਹਿ ਸਕਦੇ।
ਹਾਂਜੀ।
ਇੱਥੇ ਮੈਂ ਸਿਨੇਮੇ ਨਹੀਂ ਤਰੱਕੀ ਕੀਤੀ, ਜਿਹੜੇ ਕੁਝ ਕੁ ਮੈਂ ਕਹਾਂਗਾ ਇਸ ਇੰਡਸਟਰੀ ਦੇ ਵਿੱਚ ਉਹਨਾਂ ਨੇ ਪੈਸਾ ਬਣਾਇਆ।
ਇਹ ਉਹ ਤਾਂ ਉਹ ਗੱਲ ਹੋ ਗਈ ਨਾ, ਅਮੀਰ ਅਮੀਰ ਹੋਈ ਜਾਂਦਾ, ਗਰੀਬ ਗਰੀਬ ਹੋਈ ਜਾਂਦਾ।
ਹਾਂ ਹਾਂ, ਗਰੀਬ ਹਾਂ।
ਪਰ ਇੱਥੇ ਉਹ ਕਹਾਵਤ ਆ ਜਾਂਦੀ ਆ, ਅਮੀਰ ਅਮੀਰ ਤਾਂ ਹੋਇਆ, ਗਰੀਬ ਗਰੀਬ ਹੋ ਗਿਆ, ਪਰ ਉਹਦੇ ਟੈਲੈਂਟ ਨੇ ਮੈਟਰ ਹੀ ਨਹੀਂ ਕੀਤਾ, ਉਹਦਾ ਟੈਲੈਂਟ ਜਿਹੜਾ ਬਾਹਰ ਆ ਹੀ ਨਹੀਂ ਸਕਿਆ।
ਹੂੰ ਹੂੰ ਹੂੰ।
ਜਿਹਦੇ ਕੋਲੇ ਕਹਿੰਦੇ ਹੁੰਦੇ ਆ ਕਿ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ।
ਉਹਦੇ ਕਮਲੇ ਵੀ ਸਿਆਣੇ। ਹਾਂ।
ਸੋ ਜਿਹਨੇ ਪੈਸਾ ਲਾ ਦਿੱਤਾ, ਮੈਂ ਕਹਿੰਦੀ ਹਾਂ ਉਹਦੇ 'ਚ ਚਾਹੇ ਟੈਲੈਂਟ ਹੈ ਚਾਹੇ ਨਹੀਂ ਹੈ, ਬਸ ਉਹ ਪੈਸਾ ਲਾ ਰਹੇ ਆ ਤੇ ਉੱਪਰੋਂ ਦੀ ਕਮਾ ਰਹੇ ਆ।
ਹੂੰ ਹੂੰ ਹੂੰ। ਔਰ ਖਾਸ ਤੌਰ ਤੇ ਲਖਵੀਰ ਮੈਂ ਗੱਲ ਕਰਾਂਗਾ, ਜਿਵੇਂ ਹੁਣ ਕੁਝ ਕੁ ਕਲਾਕਾਰ ਆ, ਗਿੱਪੀ ਤੇ ਦਲਜੀਤ ਜਿਹੜੇ ਪੈਰਲਲ ਚੱਲੇ ਬਰਾਬਰ।
ਜੀ ਜੀ।
ਦਲਜੀਤ ਵੀ ਬਹੁਤ ਵੱਡਾ ਨਾਮ ਬਣਾ ਗਿਆ, ਗਿੱਪੀ ਦਾ ਵੀ ਠੀਕ ਆ, ਪਰ ਦਲਜੀਤ ਦਾ ਵੱਡਾ ਨਾਮ ਆ।
ਜੀ।
ਪਰ ਜਿਵੇਂ ਹੁਣ ਆਪਾਂ ਫਿਲਮਾਂ ਨੂੰ ਲੈ ਕੇ ਗੱਲ ਕਰੀਏ, ਅਮਰਿੰਦਰ ਦੀਆਂ ਫਿਲਮਾਂ ਵੀ ਵਧੀਆ ਚੱਲਦੀਆਂ, ਕੋਈ ਇੱਕ ਅੱਧੀ ਨੂੰ ਛੱਡ ਕੇ ਵਧੀਆ ਚੱਲੀਆਂ।
ਜੀ। ਹੂੰ।
ਉਹਨਾਂ ਦੀ ਪਿੱਛੇ ਜਿਹੇ ਫਿਲਮ ਆਈ ਸੀ ਮਿੱਤਰਾਂ ਦਾ ਚੱਲਿਆ ਟਰੱਕ ਨਹੀਂ, ਫਿਲਮ ਕਾਮੇਡੀ ਸੀਗੀ, ਮੈਸੇਜ ਵੀ ਵਧੀਆ ਸੀ, ਹਾਸੀਆਂ ਖੇਡੀਆਂ ਸੀਗੀਆਂ।
ਜੀ। ਹੂੰ।
ਉਹ ਫਿਲਮ ਦੇਖ ਕੇ ਮੈਂ ਖੁਦ ਦੇਖੀ ਆ, ਹੋ ਸਕਦਾ ਤੁਸੀਂ ਵੀ ਦੇਖੀ ਹੋਵੇ, ਸਾਡੇ ਸਰੋਤੇ ਦਰਸ਼ਕਾਂ ਨੇ ਦੇਖੀ।
ਜੀ।
ਉਹ ਫਿਲਮ ਦੇਖ ਕੇ ਬੰਦੇ ਨੂੰ ਲੱਗਦਾ ਸੀ ਵੀ ਯਾਰ ਮੈਂ ਸਹੀ ਆ, ਵੀ ਜੇ ਅੱਜ ਅਸੀਂ ਪਰਿਵਾਰ ਦੇ ਨਾਲ $100 ਲਾਇਆ ਜਾਂ ਪੰਜਾਬ ਦੇ ਵਿੱਚ ਜਿੱਥੇ ਵੀ ਕਿਸੇ ਨੇ ਫਿਲਮ ਦੇਖੀ ਵੀ ਫਿਲਮ ਜਿਹੜੀ ਵਰਥ ਕਰਦੀ।
ਹੂੰ। ਜੀ।
ਇਹ ਨਹੀਂ ਹੁੰਦਾ ਕੋਈ ਫਿਲਮ ਜੇ ਮਿੱਤਰਾਂ ਦਾ ਚੱਲਿਆ ਟਰੱਕ ਨਹੀਂ ਮੈਨੂੰ ਪਸੰਦ ਆਈ ਆ ਵੀ ਤੁਹਾਨੂੰ ਵੀ ਆਈ ਹੋਵੇਗੀ, ਹੈਨਾ?
ਜੀ। ਬਿਲਕੁਲ, ਪਰ ਨਹੀਂ, ਬਹੁਤ ਵਧੀਆ ਮੂਵੀ ਸੀਗੀ ਜੇ ਆਪਾਂ ਮਿੱਤਰਾਂ ਦਾ ਚੱਲਿਆ ਟਰੱਕ ਨਹੀਂ ਗੱਲ ਕਰੀਏ।
ਹੂੰ
ਇੱਕ ਤੁਸੀਂ ਇਹ ਵੀ ਨੋਟ ਕਰੋਗੇ, ਚਾਹੇ ਕੋਈ ਵੀ ਹੈਗਾ ਕਿ ਉਹ ਕਿਤੇ ਕਿਤੇ ਕੋਈ ਮੂਵੀ ਲੈ ਕੇ ਆਉਂਦਾ ਜਾਂ ਕੋਈ ਵੀ ਕੰਮ ਹੀ ਆ, ਕਿਸੇ ਕੰਮ ਨੂੰ ਵੀ ਲੈ ਆਈਏ, ਜੇ ਅਸੀਂ ਉੱਪਰੋਂ ਉੱਪਰੋਂ ਥਲੀ ਪ੍ਰੋਗਰਾਮ ਬਣਾ ਬਣਾ ਸਿੱਟੀ ਜਾਂਦੇ ਆ, ਤਾਂ ਸਾਡੇ ਕੋਲ ਵੀ ਮਟੀਰੀਅਲ ਜਿਹੜਾ ਉਹ ਮੁੱਕ ਜਾਣਾ ਤੇ ਅਸੀਂ ਰਿਪੀਟ ਦੇ ਵਿੱਚ ਉਹੀ ਚੀਜ਼ ਕਰਾਂਗੇ ਫਿਰ, ਹਨਾ?
ਹੂੰ ਹੂੰ ਹੂੰ। ਹਾਂ ਹਾਂ। ਹੂੰ ਹੂੰ
ਤੇ ਜਦੋਂ ਅਸੀਂ ਥੋੜਾ ਜਿਹਾ ਵਕਫਾ ਪਾ ਲੈਂਦੇ ਕਿਸੇ ਵੀ ਚੀਜ਼ ਦੇ ਵਿੱਚ, ਫਿਰ ਅਸੀਂ ਜਿਹੜਾ ਆ, ਮੈਨੂੰ ਲੱਗਦਾ ਸਾਡੀ ਸੋਚ ਵੀ ਜਿਹੜੀ ਆ ਉਹ ਇੱਕ ਤਾਂ ਆਲੇ ਦੁਆਲੇ ਸਲਾਹ ਵੀ ਜ਼ਿਆਦਾ ਹੋ ਜਾਂਦੀ ਆ ਤੇ ਆਪਾਂ ਵਧੀਆ ਚੀਜ਼ ਲੈ ਕੇ ਆਵਾਂਗੇ।
ਹੂੰ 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 ਹੂੰ।
ਸੋ ਅਮਰਿੰਦਰ ਗਿੱਲ ਹੁਣਾਂ ਦੀ ਤੁਸੀਂ ਗੱਲ ਕੀਤੀ ਹੈ, ਦਿਲਜੀਤ ਦੋਸਾਂਝ ਹੁਣਾਂ ਦੀ ਗੱਲ ਕੀਤੀ ਹੈ, ਉਹਨਾਂ ਦੀ ਇਹ ਤਾਂ ਹੈ ਨਹੀਂ ਕਿ ਸਾਲ ਦੇ ਵਿੱਚ ਚਾਰ ਮੂਵੀਆਂ ਆ ਜਾਣੀਆਂ, ਹਨਾ?
ਹਾਂ ਹਾਂ।
ਸੋ ਲਾਈਕ ਹਰ ਮਹੀਨੇ ਜਾਂ ਹਰ ਦੂਜੇ ਮਹੀਨੇ ਅਸੀਂ ਇੱਕ ਮੂਵੀ ਦੇਖ ਰਹੇ ਹਾਂ, ਤੇ ਉਹ ਨੈਚੁਰਲੀ ਦਿਮਾਗ ਦੇ ਵਿੱਚ ਗੱਲ ਆ ਜਾਂਦੀ ਵੀ ਉਹਦੇ ਵਿੱਚ ਹੋਊਗਾ ਕੀ।
ਹੂੰ ਹੂੰ, ਸਹੀ ਗੱਲ ਹੈ। ਔਰ ਲਖਵੀਰ, ਜਿਸ ਤਰ੍ਹਾਂ ਹਨਾ ਮਿੱਤਰਾਂ ਦਾ ਚੱਲਿਆ ਟਰੱਕ ਨਹੀਂ ਜਾਂ ਗਿੱਪੀ ਦੀ ਅਰਦਾਸ ਕਰਾਂ ਜਿਹੜੀ ਆਈ ਫਿਲਮ, ਔਰ ਉਹ ਮੈਂ ਕਈ ਚੀਜ਼ਾਂ ਦੇਖਦਾ ਹਨਾ, ਜਦੋਂ ਕੁਝ ਸਾਲ ਪਹਿਲਾਂ ਸਾਡੇ ਸਰੋਤੇ ਦਰਸ਼ਕ, ਕੁਝ ਕੁ ਮੀਡੀਆ ਵੀ ਉਦੋਂ ਨਾਲ ਸੀ ਸਾਡੇ, ਇੱਕ ਪਾਸੇ ਆ ਗਈ ਲਵ ਪੰਜਾਬ, ਇੱਕ ਪਾਸੇ ਆ ਗਈ ਗਿੱਪੀ ਦੀ ਅਰਦਾਸ, ਇੱਕੋ ਸਮੇਂ ਇੱਕੋ ਤਰੀਕ ਤੇ ਰਿਲੀਜ਼ ਹੋਈਆਂ।
ਜੀ। ਹੂੰ। ਜੀ।
ਤੇ ਟੋਰਾਂਟੋ ਦੇ ਵਿੱਚ ਬਹੁਤ, ਵੈਨਕੂਵਰ ਸਾਈਡ ਦੀ ਗੱਲ ਕਰੀਏ, ਬੜੀ ਚਰਚਾ ਦੇ ਵਿੱਚ ਮੀਡੀਆ ਵੀ ਮੈਂ ਕਹਾਂਗਾ ਵੰਡਿਆ ਗਿਆ, ਜਿੱਥੇ ਕਿਸੇ ਦਾ ਜ਼ੋਰ ਲੱਗਦਾ ਸੀਗਾ।
ਜੀ।
ਫਿਲਮਾਂ ਦੋਨੇ ਵਧੀਆ ਸੀਗੀਆਂ, ਪਰ ਉਦੋਂ ਮੈਨੂੰ ਚੇਤਾ ਵੀ ਇਸੇ ਤਰ੍ਹਾਂ ਅਸੀਂ ਕੁਝ ਕੁ ਸੱਜਣਾ ਮਿੱਤਰਾਂ ਨੂੰ ਸ਼ੋਅ ਦਿਖਾਉਣਾ ਸੀਗਾ ਅਰਦਾਸ ਫਿਲਮ ਦਾ, ਤੇ ਉਹ ਕਿਸੇ ਕਾਰਨ ਜਿਹੜਾ ਦੀ ਜ਼ਿੰਮੇਵਾਰੀ ਇੱਥੇ ਸੀਗੀ, ਸਾਡੇ ਤੱਕ ਟਿਕਟਾਂ ਘਟ ਗਈਆਂ।
ਹਾਂਜੀ। ਜੀ।
ਜਦੋਂ ਅਸੀਂ ਥੋੜ੍ਹਾ ਜਿਹਾ ਇਤਰਾਜ਼ ਜਤਾਇਆ, ਤੇ ਮੈਨੂੰ ਅੱਜ ਵੀ ਦਿਨ ਚੇਤੇ ਆ, ਗਿੱਪੀ ਹੁਣਾਂ ਦੀ ਇੰਡੀਆ ਤੋਂ ਕਾਲ ਆਉਂਦੀ ਆ, ਜਦੋਂ ਗੱਲਬਾਤ ਹੁੰਦੀ ਉਹ ਕਹਿੰਦੇ ਵੀ ਚਲੋ ਜੋ ਮਰਜ਼ੀ ਤੁਹਾਨੂੰ ਦੂਸਰਾ ਸ਼ੋਅ ਦਿਖਾਉਂਦੇ ਆ, ਵੀ ਤੁਸੀਂ ਇਹ ਫਿਲਮ ਦੀ ਐਡ ਕਰਨੀ ਹੈ।
ਅੱਛਾ।
ਅਸੀਂ ਕਿਹਾ ਐਡ ਕਰਾਂਗੇ ਜੀ, ਸਦਕੇ ਕਰਾਂਗੇ, ਪਰ ਇੱਦਾਂ ਡਿਸਰਿਸਪੈਕਟ ਨਹੀਂ ਕਿਸੇ ਦੀ ਹੋਣੀ ਚਾਹੀਦੀ।
ਹੂੰ। ਜੀ।
ਉਹ ਕਹਿੰਦੇ ਵੀ ਵਾਅਦਾ ਰਿਹਾ ਤੁਹਾਡੇ ਨਾਲ, ਅੱਜ ਤੋਂ ਬਾਅਦ ਸਾਡੀ ਕੋਈ ਵੀ ਫਿਲਮ ਆਉਂਦੀ ਹੈ, ਕੋਈ ਵੀ ਕੰਪਨੀ ਰਿਲੀਜ਼ ਕਰੇ, ਵੀ ਤੁਸੀਂ ਜਿਹੜੇ 5-7 ਚਿਹਰੇ ਆ ਤੁਹਾਨੂੰ ਫਿਲਮ ਦੀ ਐਡ ਆਇਆ ਕਰੇਗੀ।
ਜੀ। ਹੂੰ।
ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਮੀਡੀਆ ਐਡ ਦਾ ਭੁੱਖੇ ਆ, ਪਰ ਕਿਤੇ ਨਾ ਕਿਤੇ ਤੁਸੀਂ ਕਈ ਵਾਰੀ ਅਸੀਂ ਕਹਿ ਦਿੰਦੇ ਆ ਵੀ ਯਾਰ ਆਹ ਫਿਲਮ ਨੇ ਸਾਡੀ ਨੇ ਇੰਨੇ ਕਰੋੜ ਬਣਾ ਲਿਆ।
ਜੀ। ਹੂੰ।
ਮੈਂ ਹੈਰਾਨ ਆ, ਚਾਹੇ ਕੋਈ ਵੀ ਆ, ਕਿਸੇ ਇੱਕ ਦੀ ਗੱਲ ਨਹੀਂ ਕਰ ਰਿਹਾ, ਤੁਹਾਡੀ ਫਿਲਮ ਨੇ ਇੰਨੇ ਕਰੋੜ ਬਣਾ ਲਿਆ, ਤੁਸੀਂ ਇੰਨੀਆਂ ਫਿਲਮਾਂ ਬਣਾ ਲਈਆਂ।
ਜੀ।
ਉਹ ਜਿਹੜੀ ਗੱਲ ਉਦੋਂ ਹੋ ਨਿਬੜੀ। ਉਸ ਤੋਂ ਬਾਅਦ ਦੇ ਵਿੱਚ 2-4 ਫਿਲਮਾਂ ਦੀ ਸਾਡੇ ਕੋਲ ਐਡ ਆਈ, ਫਿਰ ਇੱਕ ਦੀ ਐਡ ਆ ਗਈ, 3 ਫਿਲਮਾਂ ਉਦੋਂ ਹੀ ਲੰਘਾਤੀਆਂ, ਫਿਰ ਕਿਤੇ ਐਡ ਆ ਗਈ ਜਾਂ ਕਿਸੇ ਹੋਰ ਫਿਲਮ ਦੀ ਵੀ ਗੱਲ ਕਰੀਏ। ਮੇਰਾ ਮਤਲਬ ਕਹਿਣ ਦਾ, ਜਦੋਂ ਅਸੀਂ ਕੋਈ ਗੱਲ ਕਰਦੇ, ਕੋਈ ਕੰਮ ਕਰਵਾਉਂਦੇ, ਅਸੀਂ ਦੂਸਰੇ ਬੰਦੇ ਦਾ ਵਿਗਾੜ ਪਾਉਂਦੇ, ਪਰ ਮੈਂ ਤੇ ਇੰਨਾ ਸਿੱਖ ਲਿਆ ਕਦੀ ਵੀ ਕਿਸੇ ਦੇ ਮਗਰ ਲੱਗ ਕੇ ਦੂਸਰੇ ਨਾਲ ਖਰਾਬ ਨਾ ਬਣੋ, ਪਤਾ ਨਹੀਂ ਕਿਹੜੇ ਬੰਦੇ ਨੇ ਕਦੋਂ ਘੁੰਮ ਜਾਣਾ।
ਹੂੰ। ਜੀ।
ਪਰ ਹੁਣ ਜਿੱਥੇ ਫਿਲਮਾਂ ਕਹਿੰਦੇ ਆਪਾਂ ਇੰਨਾ ਪੈਸਾ ਬਣਾਉਂਦੇ, ਪਰ ਜਦੋਂ ਟੋਰਾਂਟੋ ਮੀਡੀਆ ਨੂੰ ਲੈ ਕੇ, ਐਡ ਨੂੰ ਲੈ ਕੇ ਬਜਟ ਦੀ ਗੱਲ ਆਉਂਦੀ ਆ, ਉੱਥੇ ਅਸੀਂ ਕਹਿੰਦੇ ਵੀ ਸਾਡਾ ਥੁੱਕ ਨਾ ਪਕੌੜੇ, ਹਨਾ, ਬਜਟ ਹੈ ਨਹੀਂ, ਵੀ ਤੁਸੀਂ ਕੋਈ ਗੱਲ ਨਹੀਂ ਵੀ ਇਹਦਾ ਬਜਟ ਜੇ ਹੈਗਾ ਵੀ ਆ $300 ਆ ਜਾਂ $500 ਆ, ਯਾਰ ਤੁਸੀਂ ਇੰਨਾ ਪੈਸਾ ਬਣਾਉਂਦੇ ਆ, ਐਂਡ ਤੇ ਆ ਕੇ ਫਿਰ ਤੁਸੀਂ ਕੋਈ ਨਾ ਕੋਈ ਇੱਥੇ ਜਿਹੜਾ ਟੋਰਾਂਟੋ ਜਾਂ ਵੈਨਕੂਵਰ ਦੇ ਵਿੱਚ ਕੋਈ ਮੀਡੀਆ ਪਰਸਨ ਲੱਭ ਲੈਂਦੇ ਹੋ ਵੀ ਆਹ ਬੰਦਾ ਅੱਗੇ ਲੱਗੇ।
ਸਾਡਾ ਬਜਟ ਹੈ ਨਹੀਂ। ਹਾਂਜੀ। ਬਿਲਕੁਲ। ਹੂੰ। ਜੀ।
ਉਹ ਤੋਂ ਬਾਅਦ 'ਚ ਕੀ ਆ, ਕਿਸੇ ਨਾ ਕਿਸੇ ਬੈਂਕਟ ਹਾਲ ਦੇ ਵਿੱਚ ਪ੍ਰੋਗਰਾਮ ਰੱਖ ਲਿਆ, ਉੱਥੇ 50 ਜਾਂ 100 ਬੰਦਾ ਆ ਗਿਆ। ਹੁਣ ਜਿਹੜੇ ਬੰਦੇ ਉੱਥੇ ਆਏ ਬਾਹਲੇ ਜ਼ਿਆਦੇ ਆ, 80% ਲੋਕਾਂ ਨੂੰ ਤੇ ਇਹ ਆ ਵੀ ਮੇਰੀ ਫਲਾਨੇ ਕਲਾਕਾਰ ਨਾਲ ਫੋਟੋ ਹੋ ਗਈ, ਉਹ ਜਿਹੜੀ ਆ ਉਹ ਚਰਚਾ ਹੋਣ ਲੱਗ ਪੈਣੀ।
ਜੀ।
ਉਸ ਤੋਂ ਬਾਅਦ ਦੇ ਵਿੱਚ ਇੱਕ ਸ਼ੋਅ ਰੱਖ ਲੈਣਾ, ਉਹ 'ਤੇ ਉਹਨਾਂ ਲੋਕਾਂ ਨੂੰ ਸੱਦ ਲੈਣਾ, ਕੁਝ ਕੁ ਸਰਕਲ ਦੇ ਵਿੱਚ ਟਿਕਟਾਂ ਦੇ ਦੇਣੀਆਂ, ਉਹਨਾਂ ਨੇ ਫਿਲਮ ਦੇਖ ਕੇ ਨਿਕਲਣਾ ਬਾਹਰ, ਤੁਹਾਡੇ ਸਾਡੇ ਵਰਗਿਆਂ ਨੇ ਬਾਹਰ ਕੈਮਰੇ ਲਾਏ ਹੁੰਦੇ ਆ, ਫਿਲਮ ਕਿਵੇਂ ਲੱਗੀ, ਬਹੁਤ ਵਧੀਆ, ਸਿਰਾ, ਕਿੰਨੇ ਨੰਬਰ ਦਿੰਨੇ, 10 ਚੋਂ 10।
ਹਾਂਜੀ।
ਜਦੋਂ ਕਿ ਬੰਦਾ ਆਪਣੇ ਆਪ ਦੇ ਕਈ ਵਾਰੀ ਅੰਦਰੋਂ ਇੰਨਾ ਖਿੱਚਦਾ, ਯਾਰ ਮੈਂ ਝੂਠ ਬੋਲ ਰਿਹਾ, ਪਤਾ ਹੁੰਦਾ ਬੰਦੇ ਨੂੰ, ਹਨਾ।
ਜੀ। ਹਾਂਜੀ, ਬਿਲਕੁਲ ਸਹੀ ਗੱਲ ਹੈ, ਪਰ ਫ੍ਰੀ ਦੀ ਟਿਕਟ ਹੈ ਤਾਂ ਫਿਰ ਸਾਨੂੰ ਬੋਲਣਾ ਵੀ ਮੈਨੂੰ ਲੱਗਦਾ ਪੈਂਦਾ ਕਿ ਹਾਂ, ਹੁਣ ਅਸੀਂ ਖਾ ਪੀ ਕੇ ਤਾਂ ਨਹੀਂ ਨਾ ਨਕਾਰ ਸਕਦੇ ਵੀ ਹਾਂ ਅਸੀਂ ਗਲਤ ਕੀਤਾ।
ਹਾਂ ਆ ਹਾਂ ਹਾਂ
ਪਰ ਜਿੱਥੇ ਤੁਸੀਂ ਗੱਲ ਕੀਤੀ ਹੈ ਕਿ ਵੀ ਸਾਡਾ ਇੰਨੇ ਕਰੋੜ ਦਾ ਬਿਜ਼ਨਸ ਹੋ ਗਿਆ, ਤੁਹਾਨੂੰ ਲੱਗਦਾ ਹੁੰਦਾ ਵੀ ਉਹ ਸੱਚ ਹੈ?
ਮੈਂ ਨਹੀਂ ਮੰਨਦਾ, ਮੈਂ ਨਹੀਂ, ਹੋ ਸਕਦਾ ਉਹਨਾਂ ਦਾ ਹੁੰਦਾ ਹੋਊ, ਪਰ ਜਿਸ ਹਿਸਾਬ ਨਾਲ ਦੇਖੀ, ਮੈਂ ਪਿਛਲੀ ਵਾਰੀ ਵੀ ਇਸੇ ਤਰ੍ਹਾਂ ਹੀ ਮੀਡੀਆ ਕਾਨਫਰੰਸ ਸੀ ਤੇ ਮੈਂ ਕਿਹਾ ਯਾਰ ਮੈਂ ਸਵਾਲ ਕਰਨਾ ਚਾਹੁੰਦਾ, ਇਹਦੇ ਵਿੱਚ ਮੈਂ ਕੋਈ ਝਿਜਕ ਮਹਿਸੂਸ ਨਹੀਂ ਕਰਾਂਗਾ।
ਇੰਨੇ ਕਰੋੜ ਦਾ ਬਿਜ਼ਨਸ ਹੋ ਗਿਆ?
ਹਰਜਿੰਦਰ ਤੇ ਇੱਕ ਦੋ ਹੋਰ ਸੱਜਣਾ ਨੇ ਕਿਹਾ, ਕਹਿੰਦਾ ਵੀ ਸੋਢੀ ਸਵਾਲ ਨਾ ਕਰੀ। ਮੈਂ ਕਹਿੰਦਾ ਯਾਰ ਕਾਹਤੋਂ ਨਾ ਕਰੀਏ, ਸਵਾਲ ਸਾਨੂੰ ਕਰਨਾ ਚਾਹੀਦਾ ਯਾਰ। ਹੁਣ ਉਸ ਤੋਂ ਬਾਅਦ ਦੇ ਵਿੱਚ ਕਿੰਨੀਆਂ ਹੋਰ ਫਿਲਮਾਂ ਦੀ ਗੱਲ ਕਰਨਾ, ਇਹ ਸਤਿੰਦਰ ਸਰਤਾਜ ਦੀ ਜਿਹੜੀ ਫਿਲਮ ਆਈ ਹੁਸ਼ਿਆਰ, ਪਾਣੀ ਨਹੀਂ ਮੰਗਿਆ ਉਹਨੇ, ਕਿਸੇ ਕੋਈ ਸਕ੍ਰਿਪਟ ਨਹੀਂ, ਕੋਈ ਉਹਦਾ ਸਿਰਾ ਨਹੀਂ, ਕੋਈ ਬਾਂਹ ਨਹੀਂ, ਕੋਈ ਲੱਤ ਨਹੀਂ, ਉਹ ਫਿਲਮ ਉਦਾਂ ਹੀ ਗਈ। ਉਸ ਤੋਂ ਬਾਅਦ ਦੇ ਵਿੱਚ ਹੋਰ ਬਹੁਤ ਸਾਰੀਆਂ ਕਈ ਫਿਲਮਾਂ ਆਈਆਂ, ਜਿਵੇਂ ਕੁਝ ਕੁ ਫਿਲਮਾਂ ਜਿਹੜੀਆਂ ਸਟੋਰੀ ਵਾਈਜ਼ ਆ, ਗੱਗੂ ਗਿੱਲ ਦੀ ਫਿਲਮ ਜਿਹੜੀ ਆ ਉਹਦੀ ਦੇਵ ਖਰੋੜ ਦੀ ਆਈ ਮਝੈਲ, ਕੁਝ ਹੱਦ ਤੱਕ ਉਹ ਫਿਲਮ ਠੀਕ ਸੀਗੀ। ਪਰ ਜੇ ਆਪਾਂ ਆਮ ਕਈ ਫਿਲਮਾਂ ਦੀ ਗੱਲ ਕਰ ਲਈਏ, ਉਹ ਫਿਲਮਾਂ ਜਿਹੜੀਆਂ ਪਾਣੀ ਤੱਕ ਨਹੀਂ ਮੰਗਦੀਆਂ।
ਪਰ ਜਿਹੜੀਆਂ ਮੂਵੀਜ਼, ਹਾਂਜੀ, ਐਲਤੀ ਫਿਲਮ ਵੀ ਆਈ ਸੀ। ਅੱਛਾ, ਮੈਂ ਤੁਹਾਨੂੰ ਆਪਣਾ ਜੇ ਪਰਸਨਲ ਦੱਸਾਂ ਤੇ ਮੈਂ ਨਾ ਨਾਮ ਸੁਣ ਕੇ ਗਈ ਤੇ ਮੈਨੂੰ ਲੱਗਦਾ ਕਿ ਜਿਹੜਾ ਇੱਕ ਐਂਡ ਜੀ, ਟ੍ਰੇਲਰ ਦੇਖਿਆ।
ਜਗਦੀਪ ਸੰਧੂ ਦੀ ਸੀ।
ਸੋ ਟ੍ਰੇਲਰ ਜਦੋਂ ਦੇਖਿਆ ਹੈ, ਮੈਨੂੰ ਲੱਗਦਾ ਕਿ ਜਿੰਨੀ ਕੁ ਕਾਮੇਡੀਅਨ, ਜਿੰਨਾ ਕੁ ਵਧੀਆ ਜੋ ਵੀ ਮਟੀਰੀਅਲ ਉਹ ਪੂਰੀ ਮੂਵੀ ਦੇ ਵਿੱਚ ਪਾਇਆ ਸੀਗਾ, ਉਹੀ ਟ੍ਰੇਲਰ ਦੇ ਵਿੱਚ ਪਾਇਆ। ਠੀਕ ਹੈ, ਉਸ ਟ੍ਰੇਲਰ ਨੂੰ ਦੇਖ ਕੇ ਕੋਈ ਵੀ ਇਨਸਾਨ ਮੂਵੀ ਦੇਖਣ ਪਹੁੰਚ ਜਾਊਗਾ ਕਿ ਬੜੀ ਵਧੀਆ ਮੂਵੀ ਹੋਣੀ ਆ। ਤੇ ਮੈਂ ਆਪਣੀ ਜੇ ਪਰਸਨਲ ਗੱਲ ਕਰਾਂ, ਕਦੀ ਘੱਟ ਹੀ ਹੁੰਦਾ ਹੈ ਕਿ ਹਾਂ ਮੈਨੂੰ ਮੂਵੀ ਜਿਹੜੀ ਆ ਵੀ ਮੈਂ ਉਹਦੇ ਚ ਬਾਹਲੀ ਜ਼ਿਆਦਾ ਵੀ ਬੋਰ ਹੋਣ ਵਾਲਾ ਕੰਮ ਨਹੀਂ ਹੁੰਦਾ ਹੈਗਾ। ਮੈਂ ਇਹਨੂੰ ਐਂਟਰਟੇਨਮੈਂਟ ਪੱਖੋਂ ਲੈਂਦੀ ਆ ਤੇ ਮੈਂ ਆਮ ਫੁੱਲੀ ਇੰਜੋਏ ਕਰਦੀ ਜਿਸ ਵੀ ਮੂਵੀ ਦੇ ਵਿੱਚ ਆਪਾਂ ਬਹਿੰਦੇ ਆ। ਚਲੋ ਕਿੰਤੂ ਪਰੰਤੂ ਥੋੜੇ ਬਹੁਤ ਹੋ ਸਕਦੇ ਆ, ਪਰ ਮੈਂ ਕਹਿੰਦੀ ਆ ਕਿ ਇਹ ਲਗਾਤਾਰ ਆਹ ਸਾਲ ਦੇ ਵਿੱਚ, ਹਜੇ ਪੂਰਾ ਸਾਲ ਨਹੀਂ, ਅੱਧਾ ਅੱਧਾ ਵੀ ਪੂਰਾ ਨਹੀਂ ਹੋਇਆ, ਇੱਕ ਕੁਆਟਰ ਲੰਘਿਆ ਹੈਗਾ ਆ, 4 ਮਹੀਨੇ, ਚੌਥਾ ਮਹੀਨਾ ਚੱਲ ਰਿਹਾ, ਤੇ ਇਹਦੇ ਵਿੱਚ ਹੀ ਜਿੰਨੀਆਂ ਕੁ ਮੂਵੀਜ਼ ਆਈਆਂ ਆ ਉਹਨਾਂ ਦੇ ਵਿੱਚੋਂ ਤਕਰੀਬਨ ਤਕਰੀਬਨ ਇਸ ਤਰ੍ਹਾਂ ਸੀਗੀਆਂ ਵੀ ਮੈਂ ਉੱਠ ਕੇ ਭੱਜ ਜਾ।
ਹੁਣ ਜਿਵੇਂ ਤੁਸੀਂ ਐਲਤੀ ਦੀ ਗੱਲ ਕੀਤੀ ਆ, ਮੈਂ ਫਿਲਮ ਨਹੀਂ ਦੇਖੀ, ਮੈਨੂੰ ਵੈਸੇ ਪਹਿਲਾਂ ਪਤਾ ਲੱਗ ਗਿਆ ਸੀ। ਜਿਹੜੇ ਫਿਲਮਾਂ ਦੇ ਟ੍ਰੇਲਰ ਆਉਂਦੇ, ਟ੍ਰੇਲਰ ਤੋਂ ਉੱਪਰ ਫਿਲਮ ਦੇ ਵਿੱਚ ਕਿਸੇ ਦੇ ਵਿੱਚ ਕੁਝ ਨਹੀਂ ਨਿਕਲਦਾ, ਖਾਸ ਤੌਰ ਤੇ ਸਾਡੀ ਪੰਜਾਬੀ ਫਿਲਮਾਂ ਦੇ ਵਿੱਚ।
ਜੀ ਬਿਲਕੁਲ। ਸੋ ਇਸੇ ਤਰ੍ਹਾਂ ਹੀ ਪੂਰੀ ਮੂਵੀ ਜਿਹੜੀ ਸੀਗੀ 2 ਘੰਟੇ ਦੀ ਜਾਂ 2.25 ਘੰਟੇ ਦੀ, ਪੂਰੀ ਮੂਵੀ ਦੇ ਵਿੱਚ ਉਹੀ 2-4 ਸੀਨ ਸੋਹਣੇ ਸੀਗੇ, ਵਧੀਆ ਸੀਗੇ, ਜਿਨ੍ਹਾਂ ਤੇ ਕਿਤੇ ਹੱਸ ਲਿਆ ਹੋਊਗਾ ਜਾਂ ਜਿਹਦਾ ਕੋਈ ਮੀਨਿੰਗ ਨਿਕਲਦਾ ਸੀਗਾ, ਵੀ ਜਿਹੜੇ ਟ੍ਰੇਲਰ ਦੇ ਵਿੱਚ ਪਾਏ ਹੋਏ ਸੀ, ਉਸ ਟ੍ਰੇਲਰ ਤੋਂ ਇਲਾਵਾ ਮੂਵੀ ਦੇ ਵਿੱਚ ਕੁਝ ਨਹੀਂ ਸੀਗਾ। ਸੋ ਆਪਾਂ ਜਿੱਥੇ ਤੁਸੀਂ ਗੱਲ ਕੀਤੀ ਆ ਕਿ ਬਾਕੀ ਜੇ ਆਪਾਂ ਇਨਕਮ ਦੀ ਗੱਲ ਕਰੀਏ ਕਿ ਇੰਨੇ ਕਰੋੜ ਦਾ ਬਿਜ਼ਨਸ ਹੋ ਗਿਆ, ਜੇ ਆਪਾਂ ਬਜਟ ਜਿੱਥੇ ਤੁਸੀਂ ਕਹਿੰਦੇ ਹੋ ਕਿ ਇੰਨਾ ਪੈਸਾ ਲਗਾਤਾ ਸੀ ਮੂਵੀ ਬਣਾਉਣ ਤੇ, ਐਂਡ ਤੇ ਉਹਨੂੰ ਐਡਵਰਟਾਈਜ਼ ਕਰਨ ਦੇ ਵਿੱਚ ਅਸੀਂ ਜਿੱਥੇ ਥੋੜੀ ਜਿਹੀ ਕੰਜੂਸੀ ਕਰ ਲਈ, ਮੈਂ ਕਹਿੰਦੀ ਫਿਰ ਉਹ ਸਾਰੇ ਦਾ ਸਾਰਾ ਅਸੀਂ ਸੁੱਟ ਦਿੰਦੇ, ਚਾਹੇ ਮੂਵੀ ਵਧੀਆ ਵੀ ਹੋਵੇ।
ਕਿਉਂਕਿ ਉਹਦੇ ਵਿੱਚ ਇਦਾਂ ਹੈ ਨਾ, ਪੈਸਾ ਇਹਨਾਂ ਦਾ ਆਪਣਾ ਤਾਂ ਲੱਗਾ ਹੀ ਨਹੀਂ ਹੁੰਦਾ, ਉਹਦੇ ਵਿੱਚ ਕੋਈ ਨਾ ਕੋਈ ਹਲਾਲ ਕੀਤਾ ਹੁੰਦਾ ਸਪਾਂਸਰ, ਉਹ ਰਿਪੀਟ ਵੀ ਨਹੀਂ ਹੁੰਦੇ। ਕਿਸੇ ਨਾ ਕਿਸੇ ਨੂੰ ਕਈ ਵਾਰੀ ਲੋਲੀਪਾਪ ਦੇ ਦੇਣਾ ਵੀ ਤੇਰਾ ਮੁੰਡਾ ਜਾਂ ਤੇਰੀ ਲੜਕੀ ਜਾਂ ਕੋਈ ਵੀ ਆ ਵੀ ਉਹਨੂੰ ਅਸੀਂ ਲਾਂਚ ਕਰਾਂਗੇ, ਇਸ ਕਰਕੇ ਜਿਹੜੀਆਂ ਕੁਝ ਕੁ ਫਿਲਮਾਂ, ਜਿਵੇਂ ਹੁਣ ਮੈਂ ਹੁਸ਼ਿਆਰ ਦੀ ਗੱਲ ਕੀਤੀ ਆ, ਹੁਸ਼ਿਆਰ ਫਿਲਮ ਜਦੋਂ ਅਸੀਂ ਮਝੈਲ I think ਦੇਖੀ, ਪਤਾ ਨਹੀਂ ਜਾਂ ਹੋਰ ਸੀ ਫਿਲਮ, ਮੈਂ ਟ੍ਰੇਲਰ ਦੇਖ ਕੇ ਦੱਸਦਾ, ਮੈਂ ਕਿਹਾ ਵੀ ਫਿਲਮ ਸਰਤਾਜ ਕਲਾਕਾਰ ਵਧੀਆ, ਪਰ ਆਹ ਫਿਲਮ ਸਰਤਾਜ ਦੀ ਫਲਾਪ ਜਾਊਗੀ। ਮੈਨੂੰ ਦੋ ਚਾਰ ਸੱਜਣਾਂ ਨੇ ਕਿਹਾ, ਜਦੋਂ ਮੈਂ ਰੇਡੀਓ ਤੇ ਬੋਲਿਆ, ਕਈਆਂ ਨੇ ਐਪਰੀਸ਼ੀਏਟ ਕੀਤਾ ਇਹ ਗੱਲ ਨੂੰ ਵੀ ਯਾਰ ਕੋਈ ਬੰਦਾ ਤਾਂ ਹੈ ਜਿਹੜਾ ਜੁਰਤ ਨਾਲ ਗੱਲ ਕਰਦਾ। ਨਹੀਂ ਤੇ ਇੱਥੇ ਖਾਸ ਤੌਰ ਤੇ ਟੋਰਾਂਟੋ ਦੇ ਵਿੱਚ 90% ਕੀ 95% ਮੈਂ ਕਹਾਂਗਾ ਸਾਡਾ ਮੀਡੀਆ ਕਦੀ ਕੋਈ ਇਦਾਂ ਦੀ ਗੱਲ ਨਹੀਂ ਕਰਦਾ, ਚਾਹੇ ਉਹ ਕਲਾਕਾਰਾਂ ਨੂੰ ਲੈ ਕੇ, ਚਾਹੇ ਫਿਲਮਾਂ ਨੂੰ ਲੈ ਕੇ, ਚਾਹੇ ਪੋਲਿਟਿਕਸ ਨੂੰ ਲੈ ਕੇ। ਆਪਾਂ ਲਖਵੀਰ ਗੱਲ ਕਰੀਏ, ਬੋਲਦੇ ਨਹੀਂ। ਹਾਂ, ਇੰਨਾ ਜ਼ਰੂਰ ਕਹਿਣਗੇ ਵੀ ਸੋਢੀ ਦਾ ਜ਼ਰੂਰ ਮੋਢਾ ਥਾਪੜ ਦੇਣਗੇ, ਯਾਰ ਅੱਛਾ ਬਾਈ ਤੂੰ ਬੜੀ ਜੁਰਤ ਨਾਲ ਗੱਲ ਕਰਦਾ ਹਨਾ, ਵੀ ਤੂੰ ਜੁਰਤ ਨਾਲ ਗੱਲ ਕਰ, ਅਸੀਂ ਪੈਸੇ ਬਣਾਈ ਚੱਲੀਏ।
ਹਾਂਜੀ, ਸਹੀ ਗੱਲ ਹੈ। ਤੇ ਬਾਕੀ ਜੇ ਆਪਾਂ ਵੈਸੇ ਜਿਹੜੀ ਗੱਲ ਕੀਤੀ ਹੈਗੀ ਆ, ਤੁਸੀਂ ਮੂਵੀਜ਼ ਦੀ ਗੱਲ ਕੀਤੀ ਹੈ, ਸੱਚ ਬੋਲਣ ਦੀ ਗੱਲ ਕੀਤੀ ਹੈ, ਜਾਂ ਫਿਰ ਆਪਾਂ ਬਜਟ ਦੀ ਗੱਲ ਕਰ ਲਈਏ, ਮੂਵੀਜ਼ ਦੇ ਵਿੱਚ ਜਿਹੜੀਆਂ ਇੱਕ ਤਾਂ ਅਸੀਂ ਧੜਾ ਧੜ ਮੂਵੀਜ਼ ਸਿੱਟ ਰਹੇ ਹਾਂ ਦੂਸਰੀ ਚੀਜ਼ ਜਿਹੜੀ ਮੈਨੂੰ ਆਉਂਦੀ ਹੈ ਕਿ ਇੱਕ ਵਧੀਆ ਸਿੰਗਰ, ਉਹ ਬਹੁਤ ਵਧੀਆ ਸਿੰਗਰ ਹੈ, ਕਿਸੇ ਦੀ ਵੀ ਆਪਾਂ ਗੱਲ ਕਰ ਲਈਏ ਆਪਣੇ ਫੀਲਡ ਨੂੰ ਛੱਡ ਕੇ ਅਸੀਂ ਦੂਜੀ ਜਗ੍ਹਾ ਤੇ ਕਿਉਂ ਆ ਕੇ ਫਿੱਟ ਹੋਣਾ ਚਾਹੁੰਦੇ ਹਾਂ ਉੱਥੇ?
ਜੀ, ਜੀ,
ਕਿਉਂਕਿ ਆਪਣਾ ਇੱਕ ਇੱਕ ਚੀਜ਼ ਨਾਲ ਤਾਂ ਤੁਸੀਂ ਵੀ ਐਗਰੀ ਕਰੋਗੇ, ਚਾਹੇ ਉਹ ਹਿੰਦੀ ਫਿਲਮਾਂ ਦੀ ਗੱਲ ਕਰੀਏ, ਚਾਹੇ ਪੰਜਾਬੀ ਫਿਲਮਾਂ ਦੀ ਗੱਲ ਕਰੀਏ, ਪੁਰਾਣੇ ਸਮੇਂ ਦੇ ਵਿੱਚ ਜਿਹੜੇ ਐਕਟਰ ਹੁੰਦੇ ਸੀਗੇ, ਐਕਟ੍ਰੈਸਸ ਹੁੰਦੇ ਸੀ, ਦੇਖੋ ਉਹਨਾਂ ਦਾ ਕੱਦ ਕਾਠ ਦੇਖਿਆ ਜਾਂਦਾ ਸੀ, ਉਹਨਾਂ ਦਾ ਫੇਸ, ਰੰਗ, ਫੀਚਰਸ, ਜਾਂ ਫਿਰ ਉਹਦਾ ਐਕਟਿੰਗ ਤਾਂ ਬਾਅਦ ਵਾਲੀ ਚੀਜ਼ ਹੈ, ਪਹਿਲਾਂ ਤਾਂ ਲੁੱਕ ਹੀ ਦੇਖੀ ਜਾਂਦੀ ਸੀ ਨਾ।
ਸਹੀ ਗੱਲ।
ਐਕਟਰ ਹੈ ਕਿ ਹਾਂ ਚਲੋ ਜੇ ਕੋਈ ਮੈਂ ਕਹਿੰਦੀ ਆ ਮੇਲਸ ਬੈਠੇ ਆ, ਉਹਨਾਂ ਨੇ ਫੀਮੇਲ ਐਕਟਰੈਸ ਦੇਖਣੀ, ਉਹਨਾਂ ਨੇ ਦੇਖਣਾ ਕੁੜੀ ਸੋਹਣੀ ਹੈ, ਬਾਅਦ ਵਿੱਚ ਉਹਦੀ ਐਕਟਿੰਗ ਆਣੀ ਹੈ, ਫਿਰ ਉਹਨੇ ਬੋਲ ਕੇ ਦੱਸਣਾ ਕਿ ਮੈਂ ਕੀ, ਮੇਰੇ ਅੰਦਰ ਕਿਹੜਾ ਟੈਲੈਂਟ ਹੈਗਾ।
ਆਈ ਨੋ, ਆਈ ਨੋ।
ਇਸੇ ਤਰ੍ਹਾਂ ਹੀ ਮੇਲਸ ਲਈ ਆ, ਜੇ ਕੋਈ ਐਕਟਰ ਆ ਰਿਹਾ ਆ, ਜਿੰਨੀਆਂ ਵੀ ਫੀਮੇਲਸ ਮੈਨੂੰ ਲੱਗਦਾ ਬੈਠੀਆਂ ਆ, ਚਾਹੇ ਹੁਣ ਕੋਈ ਦੇਖੋ ਕੈਮਰੇ ਦੇ ਮੂਹਰੇ ਜਾਂ ਪਿੱਛੇ ਬੈਠ ਕੇ ਸੱਚ ਬੋਲਣਾ ਹਰ ਕਿਸੇ ਦੀ ਗੱਲ ਨਹੀਂ, ਬਸ ਦੀ ਗੱਲ ਨਹੀਂ ਹੁੰਦੀ ਹੈਗੀ। ਪਰ ਮੈਂ ਇਹ ਗੱਲ ਕਹਿੰਨੀ ਆ ਕਿ ਹਾਂਜੀ ਕੋਈ ਵੀ ਫੀਮੇਲਸ ਹੈਗੀਆਂ ਆ, ਮੇਲ ਐਕਟਰ ਨੂੰ ਦੇਖ ਕੇ ਇੱਕ ਵਾਰੀ ਤਾਂ ਉਹ ਦੇਖ ਕੇ ਕਹਿਣਗੇ ਕਿ ਸੋਹਣਾ ਮੁੰਡਾ, ਸੋਹਣਾ ਐਕਟਰ ਹੈ, ਹਨਾ। ਪੁਰਾਣੇ ਹਿੰਦੀ ਫਿਲਮਾਂ ਦੀ ਗੱਲ ਕਰ ਲਈਏ,
ਹਾਂਜੀ, ਕਈ ਨਾਟਕਾਂ 'ਚ ਮੁੰਡੇ ਕੁੜੀਆਂ ਆਉਂਦੇ ਆ ਥੀਏਟਰ ਦੇ ਵਿੱਚ, ਹਾਂ।
ਸੋ ਇਸੇ ਤਰ੍ਹਾਂ ਹੀ ਪੰਜਾਬੀ ਮੂਵੀਆਂ ਦੀ ਗੱਲ ਕਰ ਲਈਏ ਤੇ ਅੱਜ ਦੀ ਡੇਟ ਦੇ ਵਿੱਚ ਇੱਕ ਵਧੀਆ ਸਿੰਗਰ ਆਪਣੀ ਮੈਨੂੰ ਲੱਗਦਾ ਸਿੰਗਿੰਗ ਦੇ ਵਿੱਚ ਵੀ ਇਮੇਜ ਜਿਹੜੀ ਉਹ ਗਵਾ ਬੈਠਦਾ,
ਜੀ, ਉਹ ਕਿਸੇ ਪਾਸੇ ਜੋਗਾ ਵੀ ਨਹੀਂ ਰਹਿੰਦਾ। ਉਹ ਉਹਨੂੰ ਕੀ ਹੁੰਦਾ ਵੀ ਮੈਨੂੰ ਫਿਲਮ ਮਿਲ ਗਈ, ਪੈਸੇ ਪੂਸੇ ਉਹਨੂੰ ਨਹੀਂ ਮਿਲਦੇ।
ਕਿਸ ਵੇਸ ਤੇ ਕੋਈ ਵੀ ਇਨਸਾਨ ਹੈ, ਹੁਣ ਮੈਂ ਆ ਜੇ ਮੈਂ ਕਹਾਂ ਕਿ ਮੇਰਾ ਫੇਸ ਆ ਕਿਸੇ ਹੱਦ ਤੱਕ ਕਿਸੇ ਜਗ੍ਹਾ ਤੇ ਫਿੱਟ ਹੁੰਦਾ ਸਹੀ ਹੈ, ਪਰ ਜੇ ਕਹਾਂ ਕਿ ਹਾਂ ਹੁਣ ਮੈਨੂੰ ਮੂਵੀ ਦੇ ਵਿੱਚ ਇੱਕ ਐਕਟਰੈਸ ਦਾ ਰੋਲ ਮਿਲ ਜਾਏ ਤਾਂ ਫਿਰ ਉਸ ਤੋਂ ਬਾਅਦ ਵਿੱਚ ਮੈਂ ਆਪਣੇ ਆਪ ਤੇ ਤਾਂ ਮੈਂ ਪ੍ਰਾਊਡ ਬਹੁਤ ਕਰ ਲੈਣਾ, ਪਰ ਲੋਕ ਤਾਂ ਹੱਸਣਗੇ ਨਾ।
ਸਹੀ ਗੱਲ, ਸਹੀ ਗੱਲ ਹੈ ਲਖਵੀਰ। ਦੂਸਰੀ ਗੱਲ ਇੱਕ ਇਹ ਵੀ ਆ, ਜਿਵੇਂ ਇੱਥੇ ਟ੍ਰੈਂਡ ਚੱਲ ਗਿਆ, ਪੰਜਾਬ 'ਚ ਵੀ ਇਹ ਟ੍ਰੈਂਡ ਚੱਲ ਗਿਆ। ਹੁਣ ਜਿੱਥੇ ਆਪਣਾ ਜਲੰਧਰ ਆਫਿਸ ਆ ਗ੍ਰੈਂਡ ਮਾਲ ਬਿਲਡਿੰਗ ਦੀ ਗੱਲ ਕਰਾਂ, PVR ਬਿਲਕੁਲ ਨਾਲ ਆ, ਯਾਨੀ ਕਿ ਇੱਕ ਰੈਡੀਸਨ ਛੱਡ ਕੇ ਨਾਲ ਹੀ ਆ।
ਜੀ,
ਔਰ ਉੱਥੇ ਮੈਂ ਇੱਕ ਜਦੋਂ ਪੰਜਾਬ ਗਿਆ ਸੀਗਾ ਨਾ, ਮੈਂ ਉੱਥੇ ਗਿਆ ਦੇਖਣ, ਤੁਸੀਂ ਬਲੀਵ ਕਰੋਗੇ ਦੋ ਫਿਲਮਾਂ ਲੱਗ ਰਹੀਆਂ ਸੀਗੀਆਂ, ਮੈਂ ਨਾਮ ਨਹੀਂ ਲਵਾਂਗਾ, ਔਰ ਉੱਥੇ ਮੈਨੂੰ ਲੱਗਦਾ ਦੋਵਾਂ ਫਿਲਮਾਂ ਦੇ ਵਿੱਚ ਝੂਠ ਬੋਲ ਕੇ ਕਹਾਂ ਤੇ 50 ਬੰਦੇ ਵੀ ਨਹੀਂ ਦੋਵਾਂ ਥੀਏਟਰਾਂ ਦੇ ਵਿੱਚ ਹੋਣਗੇ, ਦੋਵਾਂ ਸਿਨੇਮਿਆਂ 'ਚ।
ਜੀ ਬਿਲਕੁਲ।
ਤੇ ਤੁਸੀਂ ਦੱਸੋ, ਇੱਥੇ ਮੈਂ ਕੋਈ ਦੋ ਰਾਵਾਂ ਨਹੀਂ, ਇੱਥੇ ਬਾਹਰ ਫਿਲਮਾਂ ਅਸੀਂ ਸਟ੍ਰੈਸ ਫਰੀ ਹੋਣ ਕੁਝ ਕੁ ਜਿਹੜੇ ਬੱਚੇ ਬੱਚੀਆਂ ਚਲ ਜਾਂਦੇ ਆ, ਅਸੀਂ ਜਾਂਦੇ ਆ।
ਜੀ।
ਫਿਲਮਾਂ ਜੇ ਕੋਈ ਵਧੀਆ ਹੁੰਦੀ ਤੇ ਉਹਨੂੰ ਵਧੀਆ ਕਹਿਣਾ ਚਾਹੀਦਾ। ਫਿਰ ਬਦਨਾਮ ਫਿਲਮ ਦੇਖ ਲਓ, ਰੰਧਾਵੇ ਮੁੰਡੇ ਦੀ ਆਈ, ਉਹਨੇ ਵੀ ਪਾਣੀ ਤੱਕ ਨਹੀਂ ਮੰਗਿਆ।
ਜੀ। ਜੀ।
ਜਿਵੇਂ ਐਲਤੀ ਦੀ ਆਪਾਂ ਪਹਿਲਾਂ ਗੱਲ ਕਰ ਲਈ ਆ, ਹੋਰ ਬਹੁਤ ਸਾਰੀਆਂ ਫਿਲਮਾਂ ਜੇ ਹੁਣ ਪਿੱਛੇ ਜੇ ਦੇਖੀਏ, ਫਿਰ ਦੇਖੋ ਵੀ ਇਕੱਠੀਆਂ ਫਿਲਮਾਂ ਤੁਸੀਂ ਕਿਉਂ ਰਿਲੀਜ਼ ਕਰਦੇ?
ਹੂੰ। ਹੂੰ।
6 ਈਜ਼ ਜਿਹੜੀ 14 ਮਾਰਚ ਨੂੰ ਆਉਣੀ ਸੀਗੀ ਹਰਦੀਪ ਗਰੇਵਾਲ ਦੀ, ਹਰਜਿੰਦਰ ਭਾਈ ਉਹਨਾਂ ਨੇ ਇਹ ਕੀਤੀ ਫਿਲਮ, ਔਰ ਉਹ ਜਿਹੜੀ ਫਿਲਮ ਜਦੋਂ ਪਹਿਲਾਂ ਡੇਟ ਅਨਾਉਂਸ ਕਰ ਦਿੱਤੀ ਆ, ਤੇ ਮਿੱਠੜੇ ਫਿਰ ਉਸ ਡੇਟ ਤੇ ਕਿਉਂ ਹੋਈ ਰਿਲੀਜ਼?
ਜੀ। ਹੂੰ। ਇਹੀ ਚੀਜ਼ ਤੇ ਮੈਂ ਪਹਿਲਾਂ ਵੀ ਤੁਸੀਂ ਦੋ ਮੂਵੀਜ਼ ਦੀ ਗੱਲ ਕੀਤੀ ਹੈ ਨਾ, ਇਹ ਵੀ ਮੂਵੀਜ਼ ਮੈਂ ਕਹਿੰਦੀ ਹਾਂ ਕਿ ਆਪਾਂ ਇੱਕ ਪਾਸੇ ਅਸੀਂ ਕਹਿੰਦੇ ਅਸੀਂ ਪੰਜਾਬੀ ਬੋਲੀ ਦੀ ਸੇਵਾ ਕਰ ਰਹੇ ਹਾਂ, ਹੈਂ, ਪੰਜਾਬੀ ਬੋਲੀ ਦੀ ਸੇਵਾ ਕਰ ਰਹੇ ਹਾਂ, ਆਪਣੀ ਕਮਿਊਨਿਟੀ ਦੀ ਸੇਵਾ ਕਰ ਰਹੇ ਹਾਂ ਤਾਂ ਕਿ ਅਸੀਂ ਕਿਤੇ ਨਾ ਕਿਤੇ ਲੁਪਤ ਨਾ ਹੋ ਜਾਈਏ।
ਹਨਾ ਜੀ। ਹਾਂ, ਹਾਂ, ਨਹੀਂ ਨਹੀਂ, ਹਾਂ ਜੀ।
ਤੇ ਉੱਥੇ ਫਿਰ ਅਸੀਂ ਇੱਕ ਦੂਜੇ ਦੇ ਕਿੱਦਾਂ ਬਿਜ਼ਨਸ ਸਾਰੇ ਕਰਦੇ ਨੇ, ਪਰ ਤੁਹਾਨੂੰ ਨਹੀਂ ਲੱਗਦਾ ਕਿ ਜੇ ਕਿਤੇ ਇੱਕ ਹਫ਼ਤੇ ਦੇ ਵਕਫੇ ਦੇ ਨਾਲ ਜਾਂ 2 ਹਫ਼ਤਿਆਂ ਦੇ ਜਾਂ ਮੰਥ ਦੇ ਵਕਫੇ ਦੇ ਨਾਲ ਕੋਈ ਮੂਵੀ ਆਉਂਦੀ ਹੈ ਜਿਹੜੀ ਤੁਸੀਂ ਵਧੀਆ ਤਰੀਕੇ ਨਾਲ ਤਿਆਰ ਕੀਤੀ, ਪੈਸਾ ਲਾਇਆ ਕਿਸੇ, ਚਲੋ ਕਿਸੇ ਦਾ ਹੀ ਸਹੀ, ਪੈਸਾ ਲਾਇਆ, ਆਪਣੀ ਮਿਹਨਤ ਲਾਈ ਹੈ, ਐਡੀ ਟੀਮ ਹੈ ਤੁਹਾਡੀ, ਤੇ ਉੱਥੇ ਜੇ ਇੱਕ ਮਹੀਨੇ ਦੇ ਵਕਫੇ ਦੇ ਨਾਲ ਉਹ ਦੋ ਵਧੀਆ ਮੂਵੀਜ਼ ਆ ਜਾਣਗੀਆਂ, ਇੱਕ ਤਾਂ ਦੇਖਣ ਵਾਲਿਆਂ ਨੂੰ ਵਧੀਆ ਲੱਗੂਗਾ ਤੇ ਦੂਸਰਾ ਤੁਹਾਨੂੰ ਵੀ ਉਸ ਚੀਜ਼ ਦਾ ਫਾਇਦਾ ਹੋਊਗਾ।
ਹੂੰ। ਦੋ, ਹਾਂ, ਹੂੰ, ਜੀ, ਹੂੰ, ਆਈ ਨੋ, ਹੂੰ,
ਫਿਰ ਇੱਥੇ ਅਸੀਂ ਤਾਂ ਐਕਚੁਅਲ ਬਿਜ਼ਨਸ ਕਰ ਰਹੇ ਹਾਂ, ਅਸੀਂ ਸੇਵਾ ਤਾਂ ਨਹੀਂ ਕਰ ਰਹੇ ਹੈਗੇ।
ਆਈ ਨੋ, ਆਈ ਨੋ। ਔਰ ਬਿਜ਼ਨਸ ਵਾਕਿਆ ਹੀ ਆ, ਚਾਹੇ ਕੋਈ ਜੇ ਧਾਰਮਿਕ ਵੀ ਫਿਲਮ ਆ ਨਾ ਕੋਈ ਬਣਾਉਂਦਾ, ਇਹ ਵੀ ਕੌੜਾ ਸੱਚ ਆ, ਉਹ ਕੋਈ ਉਹਨਾਂ ਨੂੰ ਹਮਦਰਦੀ ਨਹੀਂ, ਉਹ ਦੇਖਦੇ ਆ ਕਿ ਅਸੀਂ ਤੁਹਾਡੀਆਂ ਸਾਡੀਆਂ ਭਾਵਨਾ ਨਾਲ ਇਮੋਸ਼ਨਲ ਕਿਵੇਂ ਅਸੀਂ ਖੇਡਣਾ, ਪੈਸਾ ਫਿਰ ਉਹ ਬਣਾ ਗਿਆ, ਕਿਉਂਕਿ ਪੈਸਾ ਉਹਨਾਂ ਨੇ ਕਿਤੇ ਨਾ ਕਿਤੇ ਕਿਸੇ ਪਾਸਿਓਂ ਜਿਹੜਾ ਬਣਾ ਲੈਣਾ।
ਜੀ। ਹੂੰ। ਜੀ। ਬਿਲਕੁਲ। ਹੂੰ।
ਔਰ ਜਿਸ ਤਰ੍ਹਾਂ ਮੈਂ 6 ਈਚ ਦੀ ਗੱਲ ਕਰਦਾ, ਫਿਲਮ ਮੈਂ ਦੇਖੀ ਨਹੀਂ, ਸੁਣਨ ਦੇ ਵਿੱਚ ਹੈ ਫਿਲਮ ਜਿਹੜੀ ਕੈਨੇਡਾ ਇਧਰਲੀ ਬਾਹਰ ਦੀ ਗੱਲ ਕਰਾਂ, ਫਿਲਮ ਵਧੀਆ ਰਹੀ ਆ, ਪਰ ਮਿੱਠੜੇ ਜਿਹੜੀ ਫਿਲਮ ਹੈ ਉਹਦੇ ਵਿੱਚ ਅੰਬਰਦੀਪ ਨੇ ਆਪਣਾ ਮੁੰਡਾ ਲਾਂਚ ਕਰਨਾ ਸੀ ਲਕਸ਼, ਪਰ ਉਹ ਜਿਸ ਤਰ੍ਹਾਂ 18-19 ਸਾਲ ਦੀ ਏਜ ਆ, ਉਹ ਫਿਲਮ ਠੀਕ ਠਾਕ ਰਹੀ, ਪਰ ਉਹਦੇ ਨਾਲੋਂ ਹਰਦੀਪ ਦੀ ਫਿਲਮ ਵਧੀਆ ਰਹਿ ਗਈ।
ਜੀ। ਜੀ। ਹੂੰ। ਜੀ ਬਿਲਕੁਲ, ਫਿਲਮ ਵਧੀਆ ਸੀਗੀ, ਪਰ ਫਿਰ ਮੇਰਾ ਫਿਰ ਉਹੀ ਕੁਐਸਚਨ ਆ ਜਾਂਦਾ ਆ ਕਿ ਕੀ ਅਸੀਂ ਕਿੱਥੇ ਅਸੀਂ ਜਿਹੜੀ ਆ ਕਮਿਊਨਿਟੀ ਦੀ ਹੈਲਪ ਕਰ ਰਹੇ ਆ?
ਹੂੰ ਹੂੰ ਹੂੰ
ਕਿਤੇ ਵੀ ਨਹੀਂ ਕਰ ਰਹੇ। ਕਿਤੇ ਅਸੀਂ ਜਿਹੜਾ ਆ ਕਿਸੇ ਨੂੰ, ਮੈਂ ਕਹਿੰਦੀ ਆ ਕਿ ਉਹ ਇੱਕ ਦੂਜੇ ਤੋਂ ਮੋਹਰੇ ਤੋਂ ਮੋਹਰੇ ਕਾਹਲ ਪਈ ਹੋਈ ਆ ਕਿ ਮੈਂ ਕਰ ਲਾਂ, ਪਰ ਮੈਂ ਕਹਿੰਦੀ ਆ ਫਿਰ ਵੀ ਮੈਂ ਤਾਂ ਉਸ ਇਨਸਾਨ ਨੂੰ ਵੀ ਸਹੀ ਬਿਜ਼ਨਸ ਪਰਸਨ ਵੀ ਨਹੀਂ ਸਮਝੂੰਗੀ ਜਿਹੜਾ ਬੰਦਾ ਦੌੜ ਦੇ ਵਿੱਚ ਲੱਗਿਆ ਹੋਇਆ ਤੇ ਇਹ ਥੋੜਾ ਜਿਹਾ ਪੌਜ਼ ਹੋ ਕੇ ਇਹ ਚੀਜ਼ ਸੋਚ ਨਹੀਂ ਸਕਦਾ ਕਿ ਮੈਂ ਕੋਈ ਗੱਲ ਨਹੀਂ, ਮੈਂ ਇਹਨੂੰ ਪਹਿਲ ਦੇ ਦੇਵਾਂ, ਹਫ਼ਤੇ ਬਾਅਦ ਮੇਰੀ ਮੂਵੀ ਜਿਹੜੀ ਆ ਜਾਊਗੀ, ਤੇ ਮੇਰੇ ਖਿਆਲ ਦੇ ਵਿੱਚ ਹੋ ਸਕਦਾ ਤੁਹਾਨੂੰ ਉਸ ਤੋਂ ਵੀ ਜ਼ਿਆਦਾ ਸਕਸੈਸ ਮਿਲੇ।
ਹੂੰ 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 ਹੂੰ। ਔਰ ਸਭ ਤੋਂ ਵੱਡੀ ਜਿਹੜੀ ਆ, ਮੈਂ ਇਹ ਲਾਗਿਓ ਜਾਂ ਚੀਜ਼ਾਂ ਹੀ ਦੇਖੀਆਂ, ਇਹ ਜਿੰਨੇ ਕਲਾਕਾਰ ਲਾ ਲਓ, ਜਿੰਨੇ ਐਕਟਰ ਲਾ ਲਓ, ਹਰੇਕ ਨੇ ਆਪਣੀ ਪ੍ਰੋਡਕਸ਼ਨ ਕੰਪਨੀ ਖੋਲ੍ਹਤੀ, ਚਾਹੇ ਉਹ ਸਰਤਾਜ ਆ, ਚਾਹੇ ਗਿੱਪੀ, ABCD ਜਿੰਨੇ ਵੀ ਆ।
ਜੀ।
ਉਹਨਾਂ ਨੂੰ ਪਤਾ ਫਿਲਮ ਲੱਗਣ ਤੋਂ ਪਹਿਲਾਂ ਸਾਡੀ ਫਿਲਮ ਪ੍ਰੋਫਿਟ ਦੇ ਵਿੱਚ ਆ। ਪਹਿਲਾਂ ਤੇ ਉਹਨਾਂ ਨੇ ਕੋਈ ਨਾ ਕੋਈ ਵਧੀਆ ਸਪਾਂਸਰ ਚੱਕ ਲਿਆ, ਉਸ ਤੋਂ ਬਾਅਦ ਦੇ ਵਿੱਚ ਫਿਲਮ ਜਿਹੜੀ ਇੰਗਲੈਂਡ ਜਾਂ ਕੈਨੇਡਾ ਦੇ ਵਿੱਚ ਕਿਤੇ ਸ਼ੂਟ ਹੋ ਗਈ, ਸਬਸਿਡੀ ਜਿਹੜੀ ਇੱਥੋਂ ਮਿਲ ਜਾਣੀ ਆ। ਇੱਥੇ ਜਿਹੜੀਆਂ ਉਹਨਾਂ ਨੇ ਚਾਹੇ ਉਹ ਗੱਡੀਆਂ ਵਰਤਣੀਆਂ, ਚਾਹੇ ਕੋਈ ਵੀ ਚੀਜ਼ ਵਰਤਣੀ, ਉਹਨਾਂ ਨੂੰ ਫ੍ਰੀ ਕੀ ਕੋਲੋਂ ਪੈਸੇ ਵੀ ਅਗਲਿਆਂ ਨੇ ਦੇਣੇ ਵੀ ਸਾਡੀ ਗੱਡੀ ਵਿੱਚ, ਸਾਡਾ ਰੈਸਟੋਰੈਂਟ ਵਿੱਚ ਆ ਰਿਹਾ, ਸਾਡੀ ਕੰਪਨੀ ਆ ਵਿੱਚ ਜਿਹੜਾ ਟਰੱਕਿੰਗ ਕੰਪਨੀ ਸਾਡੀ ਸ਼ੋਅ ਹੋ ਰਹੀ ਆ। ਉਹ ਤੇ ਚੀਜ਼ਾਂ ਹੈ ਹੀ ਨਹੀਂ। ਹੁਣ ਪਹਿਲੀਆਂ ਫਿਲਮਾਂ ਆਪਾਂ ਪੰਜਾਬੀ ਦੀਆਂ ਦੇਖਦੇ ਹੁੰਦੇ ਸੀਗੀਆਂ, ਵਰਿੰਦਰ ਦੀਆਂ ਫਿਲਮਾਂ ਦੀ ਗੱਲ ਕਰ ਲਓ, ਗੁਰਚਰਨ ਪੋਲੀ ਹੋਣਾਂ ਦੀਆਂ, ਜਾਂ ਸ਼ੇਰਾ ਮੁੰਡਾ ਸੀਗਾ ਜਿਹੜਾ ਅੱਜ ਭਾਵੇਂ ਨਹੀਂ, ਉਹ ਫਿਲਮਾਂ ਜਦੋਂ ਆਪਾਂ ਦੇਖਦੇ ਹੁੰਦੇ ਸੀ ਚੰਗੀਆਂ ਲੱਗਦੀਆਂ ਸੀ। ਜੇ ਉਹਨਾਂ ਦਾ ਨਾਮ ਪੰਜਾਬ ਵਿੱਚ ਸੀ, ਉਹ ਪੰਜਾਬ ਦੇ ਵਿੱਚ ਸ਼ੂਟ ਕੀਤੀਆਂ ਜਾਂਦੀਆਂ ਸੀ। ਅੱਜ ਕੱਲ੍ਹ ਤੇ ਫਿਲਮਾਂ ਦਾ ਕੁਝ ਪਤਾ ਹੀ ਨਹੀਂ ਲੱਗਦਾ। ਹੁਣ ਗਿੱਪੀ ਬਾਈ ਹੁਣਾਂ ਦੀ ਅਕਾਲ ਫਿਲਮ ਆਈ ਆ, ਅਕਾਲ ਫਿਲਮ ਦੀ ਗੱਲ ਕਰਾਂ, ਠੀਕ ਆ, ਠੀਕ ਹੋਊਗੀ, ਵਧੀਆ ਹੋਊਗੀ, ਪਰ ਜੇ ਆਪਾਂ ਦੇਖੀਏ ਖਾਸ ਤੌਰ ਤੇ ਜਿਵੇਂ ਹੁਣ ਇਹੋ ਹੀ ਹਿੰਦੀ ਫਿਲਮਾਂ ਜਦੋਂ ਬਣਾਉਂਦੇ ਆ, ਅਮੀਰ ਖਾਨ ਫਿਲਮ ਬਣਾਉਂਦਾ ਆ, ਉਹ ਫਿਲਮ ਚਾਹੇ ਉਹਨਾਂ ਨੇ ਦੰਗਲ ਬਣਾਈ ਸੀ ਜਾਂ ਕੁਝ ਹੋਰ, ਉਹ ਉਸੇ ਤਰ੍ਹਾਂ ਦਾ ਆਪਣੇ ਆਪ ਨੂੰ ਪਹਿਲਾਂ ਬਣਾਉਂਦਾ। ਆਪਣੀ ਬਾਡੀ ਦੀ ਗੱਲ ਕਰੀਏ, ਚਾਹੇ ਉਹ ਦਾੜ੍ਹੀ ਦੀ ਗੱਲ ਕਰੀਏ, ਦਾੜ੍ਹੀ ਵਧਾਉਂਦਾ। ਸਾਡੀਆਂ ਜਿਹੜੀਆਂ ਪੰਜਾਬੀ ਦੀਆਂ ਫਿਲਮਾਂ ਉਹਦੇ ਵਿੱਚ 50 ਕੀ 80% ਜਿਹੜੇ ਆ ਉਹ ਵੈਸੇ ਜਿਹੜਾ ਉਹ ਦਾੜ੍ਹੀ ਵਗੈਰਾ ਜਿਹੜੀ ਉਹ ਲਗਾ ਲੈਂਦੇ ਕਿ ਨਹੀਂ?
ਜੀ ਬਿਲਕੁਲ ਸਹੀ ਗੱਲ ਆ, ਫੇਕ ਹੁੰਦਾ ਹੈ, ਦਿਖ ਵੀ ਜਾਂਦਾ ਹਾਂਜੀ ਸਹੀ ਗੱਲ ਹੈ।
ਹਨਾ? ਉਹ ਫੇਕ ਜਿਹੜੀ ਉੱਦਾਂ ਪਤਾ ਲੱਗਦਾ, ਹਨਾ?
ਤੇ ਪਰ ਜਿਵੇਂ ਤੁਸੀਂ ਕਿਹਾ ਹੈ ਕਿ ਆਪਣੀਆਂ ਪੰਜਾਬੀ ਦੀਆਂ ਮੂਵੀਆਂ ਜਿਹਦੇ ਵਿੱਚ ਪਹਿਲਾਂ ਪੰਜਾਬੀ ਦੇ ਜਿਹੜਾ ਪੰਜਾਬ ਦਿਖਾਇਆ ਜਾਂਦਾ ਸੀ, ਪੰਜਾਬੀਅਤ ਦਿਖਾਈ ਜਾਂਦੀ ਸੀਗੀ, ਪਹਿਰਾਵੇ ਦੀ ਗੱਲ ਕਰੀਏ ਤੇ ਥੋੜਾ ਜਿਹਾ ਮੈਨੂੰ ਲੱਗਦਾ ਮਝੈਲ ਦੇ ਵਿੱਚ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ।
ਹਾਂ, ਉਹ 'ਚ ਮਿਲੀਆਂ, ਹਾਂ।
ਹਨਾ? ਪਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹਦੇ ਵਿੱਚ ਵੀ ਜਿਹੜਾ ਫਿਲਮ ਦਾ ਨੋ ਡਾਊਟ, ਪਰ ਉਹ ਕਿਤੇ ਨਾ ਕਿਤੇ ਲਖਵੀਰ ਫਿਰ ਕਈ ਸਾਡੇ ਲੋਕਾਂ ਦੇ ਦਿਮਾਗ 'ਚ ਇੱਕ ਇਹ ਚੀਜ਼ ਆ ਜਾਂਦੀ ਵੰਡੀਆਂ ਪਾਉਣ ਵਾਲਾ, ਜਿਵੇਂ ਮਾਝਾ ਮਾਲਵਾ ਦੁਆਬਾ ਹੋ ਗਿਆ। ਨੋ ਡਾਊਟ ਜਿਹੜਾ ਉਹ ਦੇਵ ਖਰੋੜ ਆ, ਉਹਦੀ ਐਕਟਿੰਗ ਨੰਬਰ 1 ਜਿਹੜੀ ਫਿਲਮ 'ਚ ਵੀ ਕੰਮ ਕਰਦਾ। ਜਿੰਮੀ ਸ਼ੇਰਗਿੱਲ ਦੀ ਗੱਲ ਕਰ ਲਓ, ਗੱਗੂ ਗਿੱਲ ਦੀ ਗੱਲ ਕਰ ਲਓ, ਉਹਦੇ ਵਿੱਚ ਜਿਹੜੀ ਉਹ ਲੜਕੀ ਨੇ ਕੰਮ ਕੀਤਾ, I think ਨਾਗਣ ਕਿ ਜੋ ਵੀ ਆ, ਹਨਾ। ਔਰ ਮੈਂ ਇਹ ਨਹੀਂ ਕਹਿਣਾ ਜਿਹੜੇ ਕੰਮ ਕੋਈ ਵਧੀਆ ਕਰਦੇ ਜਾਂ ਸਕ੍ਰਿਪਟ ਉਹਨਾਂ ਨੂੰ ਮਿਲਦੀ, ਪਰ ਉਹ ਅੱਗੇ ਨਹੀਂ ਆਉਂਦੇ ਬਾਹਲਾ ਚਿਰ। ਉਹ ਇੱਕ ਅੱਧੀ ਫਿਲਮ ਮਿਲ ਗਈ, ਮੁੜ ਕੇ ਮਿਲਣੀ ਨਹੀਂ। ਇਹ ਫਿਲਮਾਂ ਦੇ ਵਿੱਚ ਵੀ ਸਿਫਾਰਸ਼ਾਂ ਚੱਲਦੀਆਂ। ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਜੇ ਮੈਂ ਇੱਕ ਦੋ ਦੇ ਹੋਰ ਨਾਂ ਲੈਤੇ ਆ। ਇੱਥੇ ਟੋਰਾਂਟੋ ਦੇ ਵਿੱਚ ਵੈਸੇ ਵੀ ਇੱਕ ਸੱਜਣ ਨੇ ਕਿਹਾ, ਕਹਿੰਦਾ ਯਾਰ ਮੇਰਾ ਕਰਕੇ ਤਾਂ ਥੋੜਾ ਖਿਆਲ ਰੱਖ ਲਿਆ ਕਰੋ। ਮੈਂ ਕਿਹਾ ਬਾਈ ਖਿਆਲ ਰੱਖੀਏ, ਦੱਸੋ ਅਸੀਂ ਰੇਡੀਓ ਟੈਲੀਵਿਜ਼ਨ ਤੇ ਕਰੀਏ ਕੀ? ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਮਨ ਘੜਤ ਕਹਾਣੀਆਂ ਸੁਣਾਈ ਜਾਂਦੇ ਆ। ਅਸੀਂ ਜੋ ਦੇਖਦੇ ਆ, ਨਾਲੇ ਸਾਡਾ ਐਕਸਪੀਰੀਅੰਸ ਹੁੰਦਾ, ਅਸੀਂ ਦੇਖ ਕੇ ਚੀਜ਼ ਬੋਲੀ ਦੀ ਆ। ਜੇ ਅਸੀਂ ਕੋਈ ਟ੍ਰੇਲਰ ਦੇਖ ਕੇ ਵੀ ਬੋਲਦੇ ਵੀ ਉਹ ਕਹਿਦਾ ਨਾਲ ਮਿਲਦੀ ਗਿਲਦੀ ਗੱਲ ਕੀਤੀ ਹੋਊਗੀ, ਇਹ ਨਹੀਂ ਹੋਊਗਾ ਵੀ ਜੇ ਟ੍ਰੇਲਰ ਦੇਖਿਆ ਤੇ ਅਸੀਂ ਕੋਈ ਗੱਲ ਉਹਦੇ ਉਲਟਾ ਐਵੇਂ ਬਿਨਾਂ ਗੱਲ ਤੋਂ ਕਰਤੀ। ਇਸੇ ਤਰ੍ਹਾਂ ਗਾਣਿਆਂ ਨੂੰ ਲੈ ਕੇ ਆ, ਬਹੁਤ ਕਲਾਕਾਰ ਆ ਜਾਂ ਪੁਰਾਣੇ ਆ ਐਕਟਰ ਆ, ਉਹਨਾਂ ਨੂੰ ਫਿਲਮਾਂ ਦੇ ਵਿੱਚ ਕਿਉਂ ਨਹੀਂ ਲਿਆ ਜਾਂਦਾ? ਪ੍ਰੀਤੀ ਸਪਰੂ ਦੀ ਗੱਲ ਕਰ ਲਓ, ਹੋਰ ਇਸੇ ਤਰ੍ਹਾਂ ਦੀਆਂ ਮੇਲ ਫੀਮੇਲ ਐਕਟਰ ਐਕਟਰਨੀਆਂ, ਉਹਨਾਂ ਨੂੰ ਕਿਉਂ ਨਹੀਂ ਲੈਂਦੇ? ਤੁਸੀਂ ਗਿੱਪੀ ਦੀਆਂ ਫਿਲਮਾਂ ਦੇਖ ਲਓ, ਉਹੀ ਪੰਜ ਸੱਤ ਚਿਹਰੇ ਆ।
ਪ੍ਰਿੰਸ ਕਮਲ ਹੁਣੀ ਹੋ ਗਿਆ, ਬੀਨੂ ਢਿੱਲੋਂ ਹੋ ਗਿਆ, ਈਦੇ ਰਾਣੇ ਨੂੰ ਲੈ ਕੇ ਗੱਲ ਕਰ ਲਓ ਜਾਂ ਹੋਰ ਦੂਸਰੇ ਗਰੁੱਪ ਦੀ ਗੱਲ ਕਰ ਲਓ, ਅਮਰਿੰਦਰ ਹੁਣਾਂ ਦੀ, ਉਹ ਦੋ ਤਿੰਨ ਪਾਕਿਸਤਾਨੀ ਸਿੰਗਰ ਹੋ ਗਏ। ਉਹ ਯਾਨੀ ਕਿ ਇੱਕ ਕਿਸਮ ਦਾ ਉਹ ਆਪਣੀ ਟੀਮ ਬਣਾ ਲੇ।
ਆਪਣੀ ਟੀਮ ਬਣਾ ਲਈ ਤੇ ਉਸੇ ਪਰਿਵਾਰ ਦੇ ਅੰਦਰ ਹੀ ਸਾਰੀ ਮੂਵੀ ਜਿਹੜੀ ਸ਼ੂਟ ਹੋ ਜਾਂਦੀ ਹੈ। ਕੁਝ ਨਾ ਕੁਝ ਨਵਾਂ ਲਿਆਉਣ ਦੀ ਗੱਲ ਨਹੀਂ ਹੁੰਦੀ, ਪਰ ਸਟੋਰੀ ਤਾਂ ਨਵੀਂ ਹੋਵੇ ਨਾ।
ਹਾਂ, ਸਟੋਰੀ ਹੋਵੇ, ਸਟੋਰੀ ਕਿਤੇ ਨਾ ਕਿਤੇ ਕਈ ਵਾਰੀ ਇਹ ਫੋਲੋ ਵੀ ਕਰਦੇ, ਮੈਂ ਦੇਖਦਾ ਸਾਊਥ ਨੂੰ ਜਾਂ ਹੋਰ, ਪਰ ਇਹ ਲਾਗੇ ਛਾਗੇ ਵੀ ਨਹੀਂ ਸਾਡੇ ਬੰਦੇ।
ਸਟੋਰੀ ਤਾਂ ਨਵੀਂ ਹੋਵੇ, ਉਹਦੇ ਵਿੱਚ ਕੁਝ। ਹੁਣ ਪਿੱਛੇ ਜਿਹੇ ਇੱਕ ਮੂਵੀ ਆਈ ਸੀਗੀ ਜਿਹੜੀ ਕਿ ਇੱਥੇ ਦੇ ਬੱਚਿਆਂ ਨੂੰ ਲੈ ਕੇ ਸੀਗੀ, ਗਿੱਪੀ ਗਰੇਵਾਲ ਹੁਣਾਂ ਦੀ।
ਓਕੇ।
ਜਿਵੇਂ ਕਿ ਉੱਥੇ ਦਿਖਾਇਆ ਜਾਂਦਾ ਕਿ ਜਿਹੜੇ ਬਾਹਰ ਬੱਚੇ ਆ ਉਹ ਮਿੰਟ ਮਾਰਦੇ ਆ ਪੁਲਿਸ ਕਾਲ ਕਰਨੇ ਨੂੰ, ਹਨਾ? ਉਹ ਉਸ ਤਰ੍ਹਾਂ ਦੀਆਂ ਮੂਵੀਜ਼ ਦੇ ਵਿੱਚ ਵੀ ਉਹ ਹੁਣ ਤੁਸੀਂ ਇਹ ਦੇਖੋ ਕਿ ਮੈਨੂੰ ਕੋਈ ਜਾਣਦਾ ਤੇ ਉਹ ਇੱਥੇ ਕੈਨੇਡਾ ਆਏ ਤੇ ਉਹਨਾਂ ਨੇ ਨਾ ਉਹ ਕਹਿੰਦੇ ਕਿ ਅਸੀਂ ਜਦੋਂ ਪੰਜਾਬ ਦੇ ਵਿੱਚ ਉਹ ਮੂਵੀ ਦੇਖੀ, ਕਹਿੰਦੇ ਕਿ ਇੱਥੇ ਤੁਹਾਡੇ ਬੱਚੇ ਤਾਂ ਬੜੇ ਵਧੀਆ ਆ। ਤਾਂ ਮੈਂ ਕਿਹਾ ਵਧੀਆ ਆ ਨਾ, ਪਹਿਲਾਂ ਉਹਨਾਂ ਦੀ ਗੱਲ ਇੱਥੋਂ ਸ਼ੁਰੂ ਹੋਈ। ਕਹਿੰਦੇ ਬੱਚੇ ਤਾਂ ਬੜੇ ਵਧੀਆ ਨੇ, ਬੜਾ ਰਿਸਪੈਕਟਫੁਲੀ ਬੋਲਦੇ ਆ, ਉਹ ਪੰਜਾਬੀ ਵੀ ਬੋਲਦੇ ਆ, ਸਾਰਾ ਕੁਝ ਇਹਨਾਂ ਨੂੰ ਗਿੱਧੇ ਭੰਗੜੇ, ਗੁਰਬਾਣੀ ਵੀ ਆਉਂਦੀ ਹੈ, ਕੀਰਤਨ ਵੀ ਆਉਂਦੇ ਨੇ।
ਪਰ ਉਹਨਾਂ ਨੇ ਫਿਲਮ ਦੇਖੀ ਸੀ? ਹਾਂ, ਕਲਾਸਾਂ ਵਗੈਰਾ। ਹਾਂ।
ਤੇ ਉਹ ਕਹਿੰਦੇ ਕਿ ਵੀ ਉਹ ਥੋੜਾ ਕਨਫਿਊਜ਼ਡ ਜਿਹੇ ਸੀਗੇ, ਕਹਿੰਦੇ ਇਹ ਤਾਂ ਬੜੇ ਵਧੀਆ ਵੀ ਤੁਸੀਂ ਬੜੀ ਵਧੀਆ ਪਰਵਰਿਸ਼ ਕੀਤੀ।
ਹੂੰ
ਮੈਂ ਕਿਹਾ ਤੁਸੀਂ ਜਿੰਨੀ ਵੀ ਨਿਗਾਹ ਮਾਰੋਗੇ ਨਾ ਆਲੇ ਦੁਆਲੇ, ਤੁਹਾਨੂੰ ਇਸੇ ਤਰ੍ਹਾਂ ਦੇ ਹੀ ਬੱਚੇ ਦਿਖਣੇ ਆ।
ਹੂੰ ਹੂੰ ਹੂੰ
ਮਤਲਬ ਕਿ ਵੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਵੀ ਜਿਵੇਂ ਕਈ ਮੂਵੀ, ਬਹੁਤੀਆਂ ਮੂਵੀਜ਼ ਦੇ ਵਿੱਚ ਦਿਖਾ ਦਿੱਤਾ ਜਾਂਦਾ ਕਿ ਬੱਚੇ, ਈਵਨ ਹਰਭਜਨ ਮਾਨ ਹੁਣਾਂ ਦੀ ਮੂਵੀਆਂ ਪਹਿਲਾਂ ਦੇ ਵਿੱਚ ਵੀ ਥੋੜਾ ਜਿਹਾ ਦਿਖਾਇਆ, ਪਰ ਉਹਦੇ 'ਚ ਨਾ ਬਹੁਤ ਘੱਟ ਚੀਜ਼ ਦਿਖਾਈ ਜਾਂਦੀ ਸੀ ਇਹੋ ਜਿਹੀ, ਤੇ ਬਾਅਦ ਵਿੱਚ ਉਹ ਦੱਸ ਵੀ ਦਿੰਦੇ ਸੀਗੇ ਵੀ ਹਾਂ ਆਹ ਰੀਜ਼ਨ ਹੈਗਾ ਆ, ਉਸ ਸਮੇਂ ਦੇ ਨਾਲ ਉਹ ਰਿਲੇਟ ਕਰਦਾ ਹੁੰਦਾ ਸੀਗਾ।
ਹੂੰ ਜੀ। ਹੂੰ। ਹਾਂ ਵੀ ਇਹਦਾ। ਹੂੰ
ਪਰ ਅੱਜ ਦੀ ਡੇਟ ਦੇ ਵਿੱਚ ਜਿਸ ਮੂਵੀ ਦੀ ਮੈਂ ਗੱਲ ਕਰ ਰਹੀ, ਉਹਨਾਂ ਨੇ ਦੇਖੀ ਸੀ ਉਹ ਮੂਵੀ ਤੇ ਉਹ ਕਹਿੰਦੇ ਨਹੀਂ ਨਹੀਂ, ਉਹਦੇ ਵਿੱਚ ਤਾਂ ਇਦਾਂ ਦਿਖਾਇਆ ਗਿਆ ਆ।
ਹੂੰ। ਵੀ ਗਾਲੀਆਂ ਕੱਢਦੇ, ਪੁਲਿਸ ਕਾਲ ਕਰਦੇ।
ਹੁਣ ਗੱਲ ਇੱਕ ਹੈ ਕਿ ਇੱਕ ਸੁਣੀ ਸੁਣਾਈ ਗੱਲ, ਜਾਂ ਤਾਂ ਤੁਸੀਂ ਪੰਜਾਬ ਦੇ ਵਿੱਚ ਹੀ ਆ, ਤੁਹਾਨੂੰ ਪਤਾ ਨਹੀਂ ਵੀ ਬਾਹਰ ਬੱਚੇ ਕਿਵੇਂ ਕਰਦੇ ਆ।
ਹਾਂ ਆਹ। ਹੂੰ
ਤੁਸੀਂ ਇੱਕ ਕਾਮੇਡੀ ਦਿਖਾਲਣ ਦੇ ਲਈ, ਕਿਸੇ ਨੂੰ ਹਸਾਉਣ ਦੇ ਲਈ ਤੁਸੀਂ ਉਹ ਚੀਜ਼ ਕਰ ਲਈ। ਐਂਡ ਮੈਂ ਜਦੋਂ ਪਰਸਨਲੀ ਉਸ ਮੂਵੀ ਦੇ ਵਿੱਚ ਬੈਠੀ ਸੀ, ਮੈਨੂੰ ਕੋਈ ਹਾਸਾ ਨਹੀਂ ਆ ਰਿਹਾ ਸੀਗਾ।
ਹੂੰ ਹੂੰ। ਹੈ ਨਹੀਂ ਹੱਸਣ ਵਾਲੀ, ਇਫੈਕਟ ਪਾਏ ਹੁੰਦੇ ਲਖਵੀਰ।
ਮੈਨੂੰ ਤਾਂ ਫਿਰ ਮੇਰੇ ਮੇਰੇ ਅੰਦਰ ਉਹ ਪੰਜਾਬੀ ਮਦਰ ਆ ਰਹੀ ਸੀਗੀ ਵੀ ਜੇ ਇਸ ਤਰ੍ਹਾਂ ਬੱਚਾ ਕਰ ਰਿਹਾ ਹੋਵੇ ਤੇ ਇੱਕ ਕੰਨ ਥੱਲੇ ਛੱਡੀ ਹੋਵੇ ਤੇ ਇਹਨੇ ਉਦਾਂ ਹੀ ਸੈੱਟ ਹੋ ਜਾਣਾ।
ਹਾਂ ਹਾਂ ਹਾਂ।
ਇੱਦਾਂ ਕਿੱਥੇ ਬੱਚੇ ਕਰਦੇ, ਨਹੀਂ ਕਰਦੇ ਇਸ ਤਰ੍ਹਾਂ ਕੋਈ ਪਰਿਵਾਰ ਨਹੀਂ ਹੁੰਦਾ।
ਨਹੀਂ, ਔਰ ਖਾਸ ਤੌਰ ਤੇ ਜਿਸ ਤਰ੍ਹਾਂ ਤੁਸੀਂ ਨਾ ਗੱਲ ਕਰ ਰਹੇ ਆ ਫਿਲਮਾਂ ਨੂੰ ਲੈ ਕੇ ਕਾਮੇਡੀ, ਅੱਗੇ ਵੀ ਆਪਾਂ ਕਈ ਵਾਰੀ ਗੱਲ ਕੀਤੀ, ਮਿਹਰ ਮਿੱਤਲ ਦੀ ਗੱਲ ਕਰੀਏ, ਉਹ ਸਕਰੀਨ ਤੇ ਆਉਂਦਾ ਹੁੰਦਾ ਸੀਗਾ, ਸਕਰੀਨ ਤੇ ਆਉਂਦੇ ਅਸੀਂ ਉਹਦੇ ਵੱਲ ਦੇਖ ਕੇ ਹੱਸਣ ਲੱਗ ਪੈਂਦੇ ਸੀ।
ਜੀ। ਹੂੰ। ਹਾਂਜੀ।
ਉਹਦਾ ਪਹਿਰਾਵਾ, ਉਹਦਾ ਤੁਰਨਾ, ਉਹਦੀ ਗੱਲਬਾਤ ਕਰਨੀ, ਹੈ ਨਾ?
ਜੀ। ਹੂੰ। ਬਿਲਕੁਲ।
ਔਰ ਇਸ ਕਰਕੇ ਜਿਹੜਾ ਕੁਝ ਨਾ ਕੁਝ, ਮੈਂ ਤਾਂ ਕਈ ਵਾਰੀ ਹੈਰਾਨ ਹੁੰਦਾ ਵੀ ਜਦੋਂ ਕੋਈ ਵੀ ਐਕਟਰ ਫਿਲਮ ਸਾਈਨ ਕਰਦਾ, ਜਿਹਨੂੰ ਪਤਾ ਵੀ ਮੇਨ ਮੈਂ ਭੂਮਿਕਾ ਨਿਭਾ ਰਿਹਾ ਜਾਂ ਉਹਦਾ ਸੈਕਿੰਡ ਰੋਲ ਆ, ਯਾਰ ਉਹਨੂੰ ਦੱਸਿਆ ਜਾਂਦਾ, ਸਕ੍ਰਿਪਟ ਜਿਹੜੀ ਆ ਦਿਖਾਉਂਦੇ ਹੋਣਗੇ, ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਇੰਨਾ, ਹਨਾ?
ਹੂੰ। ਬਿਲਕੁਲ। ਫਿਰ ਮੈਨੂੰ ਲੱਗਦਾ ਕਿ ਅੱਜ ਦੀ ਡੇਟ ਦੇ ਵਿੱਚ ਦੌੜ ਲੱਗੀ ਹੋਈ ਹੈ ਕਿ ਬਸ ਮੈਨੂੰ ਮੂਵੀ ਮਿਲ ਗਈ ਤੇ ਬਸ that's it.
ਹਾਂ ਹਾਂ, ਵੀ ਦੂਸਰੇ ਨੂੰ ਨਹੀਂ ਮਿਲਣੀ ਚਾਹੀਦੀ।
ਉਹ ਜਿਵੇਂ ਜੀ।
ਉਹਨਾਂ ਨੇ ਕਹਿ ਵੀ ਦੇਣਾ ਇਹਦੇ ਵਿੱਚ ਵੈਸੇ ਆਹ ਸੀਗਾ, ਪਰ ਅਸੀਂ ਤੈਨੂੰ ਲੈ ਰਹੇ ਹਾਂ, ਤੂੰ ਸਾਡਾ ਖਾਸ ਬੰਦਾ।
ਹੂੰ। ਹੂੰ। <laughs> ਬਿਲਕੁਲ।
ਉਹ ਖਾਸ ਬੰਦੇ ਨੂੰ ਹੋ ਸਕਦਾ ਵੀ ਉਦਾਂ ਸਾਰ ਨਾ ਹੋਵੇ ਮਾੜਾ ਮੋਟਾ। ਹੁਣ ਪਿੱਛੇ ਜੇ ਰਿਸ਼ੀ ਮੈਡਮ ਦੀ ਗੱਲ ਕਰਦੇ ਆ ਆਪਾਂ, ਗੁਲਾਬੋ ਮਾਸੀ ਦੀ, ਉਹ ਵਿਚਾਰੀ ਕਹਿ ਰਹੀ ਸੀ, ਕਹਿੰਦੀ ਪਤਾ ਨਹੀਂ I think 25 ਪਤਾ ਨਹੀਂ ਕਿੰਨੇ ਹਜ਼ਾਰ ਕਿਹਾ ਉਹਨੇ, ਇੱਕ ਫਿਲਮ ਦੇ ਵਿੱਚ ਕਹਿੰਦੀ ਕੰਮ ਕਰਨ ਦਾ ਮੌਕਾ ਮਿਲਦਾ ਮੈਨੂੰ, ਉਹ ਵੀ ਕਹਿੰਦੀ ਸਾਨੂੰ ਸਮੇਂ ਸਿਰ ਟਾਈਮ ਤੇ ਪੈਸੇ ਨਹੀਂ ਮਿਲਦੇ। ਤੁਸੀਂ ਦੇਖੋ।
ਸਹੀ ਗੱਲ ਹੈ।
ਹਨਾ?
ਤੇ ਪਰ ਗੱਲ ਉਹੀ ਆ ਜਾਂਦੀ ਹੈ ਵੀ ਪਰ ਇਹ ਵੀ ਇੱਕ ਆਪਣੀ ਆ ਕਿ ਤੁਸੀਂ ਵੀ ਉੱਥੇ ਸਾਨੂੰ ਵੀ ਇੱਕ ਕਿਸਮ ਦੀ ਦੌੜ ਲੱਗੀ ਹੋਈ ਆ ਕਿ ਅਸੀਂ ਫਟਾਫਟ ਜਿਹੜੀ ਵੀ ਮੂਵੀ ਮਿਲਦੀ ਉਹ ਲੈ ਲਈਏ। ਉਹ ਤੇ ਸਟੋਰੀ ਮੈਟਰ ਨਹੀਂ ਕਰਦੀ, ਇਹ ਕਿੰਨੀ ਕੁ ਸਕਸੈਸ ਹੋਊਗੀ, ਆਪਾਂ ਸੁਣਦੇ ਹੀ ਨਹੀਂ ਆ ਵੀ ਇਹਦੇ ਵਿੱਚ ਨਿਕਲੂਗਾ ਕੀ। ਸੋ ਇਹ ਚੀਜ਼ਾਂ ਜਿਹੜੀਆਂ ਮੇਰੇ ਖਿਆਲ ਦੇ ਵਿੱਚ ਉਹ ਜੋ ਵੀ ਐਕਟਿੰਗ ਕਰ ਰਹੇ ਆ ਉਹਨਾਂ ਨੂੰ ਵੀ ਖਿਆਲ ਰੱਖਣਾ ਚਾਹੀਦਾ, ਬਾਕੀ ਜਿਹੜੇ ਪ੍ਰੋਡਿਊਸ ਕਰ ਰਹੇ ਆ ਤੇ ਐਟਲੀਸਟ ਪਰ ਘੱਟ ਤੋਂ ਘੱਟ ਇਹ ਨਾ ਆਪਾਂ ਚੀਜ਼ ਵਿੱਚ ਪਾਇਆ ਕਰੀਏ ਕਿ ਹਾਂਜੀ ਵੀ ਅਸੀਂ ਪੰਜਾਬੀ ਬੋਲੀ ਦੀ ਸੇਵਾ ਕਰ ਰਹੇ ਹਾਂ।
ਹਾਂ, ਨਹੀਂ ਨਹੀਂ ਨਹੀਂ, ਉਹ ਚੀਜ਼ ਨਾਲ ਦੂਸਰਾ ਇਹ ਹੈ ਲਖਵੀਰ, ਜਿੰਨੀਆਂ ਵੀ ਤਕਰੀਬਨ ਮੈਂ ਇਹ ਫਿਰ ਕਵਾਂਗਾ, ਜਿਸ ਹਿਸਾਬ ਨਾਲ ਪੰਜਾਬੀ ਦੀਆਂ ਫਿਲਮਾਂ ਹੁਣ ਆ ਰਹੀਆਂ ਜਾਂ ਕੁਝ ਵੀ ਜੋ ਹੋ ਰਿਹਾ, ਮੈਨੂੰ ਲੱਗਦਾ ਚੰਗਾ ਭਵਿੱਖ ਨਹੀਂ। ਮੇਰਾ ਮੰਨਣਾ ਇਹ ਆ, ਕਿਉਂਕਿ ਕੁਆਲਿਟੀ ਮਗਰ ਤਾਂ ਅਸੀਂ ਰਹਿ ਹੀ ਨਹੀਂ ਗਏ। ਹੁਣ ਤੇ ਅਸੀਂ ਇਹ ਦੇਖਦੇ ਵੀ 2 ਘੰਟੇ ਦਾ ਜਾਂ ਕਿਹੜਾ ਸਮਾਂ ਕਿੱਦਾਂ ਲੰਘਾਉਣਾ। ਕਦੀ ਤੁਸੀਂ ਦੇਖ ਲਓ ਕੋਈ ਫਿਲਮ ਹੋਊ, ਜੇ ਆਪਾਂ ਪੰਜਾਂ ਛੇਆਂ ਦੀ ਗੱਲ ਕੀਤੀ ਹੈ, ਇਹਦੇ ਵਿੱਚ ਮੈਨੂੰ ਲੱਗਦਾ ਕਿਸੇ ਇੱਕ ਫਿਲਮ ਦੇ ਵਿੱਚ ਕੋਈ ਗਾਣਾ ਇੱਕ ਵਧੀਆ ਹੋਊ। ਅੱਗੇ ਪੰਜਾਬੀ ਦੀ ਫਿਲਮ ਜਾਂ ਹਿੰਦੀ ਦੀ ਫਿਲਮ ਲੱਗਣ ਤੋਂ ਪਹਿਲਾਂ ਹੀ ਗਾਣੇ ਤੁਸੀਂ ਅਸੀਂ ਗੁਣਗੁਣਾਉਂਦੇ ਹੁੰਦੇ ਸੀ, ਹੁਣ ਕਿਹੜੇ ਕਲਾਕਾਰ ਹੈ ਨਹੀਂ।
ਬਿਲਕੁਲ, ਉਹ ਕਲਾਕਾਰ ਹੀ ਐਕਟਰ ਨੇ।
ਹਾਂ, ਉਹ
ਜਿਹੜੇ ਮੇਨਲੀ ਮੂਵੀ ਬਣਾ ਰਹੇ ਆ ਜਾਂ ਵਿੱਚ ਐਕਟਿੰਗ ਕਰ ਰਹੇ ਆ, ਉਹ ਆਪ ਸਿੰਗਰਸ ਨੇ, ਹਨਾ? ਤੇ ਉਹ ਆਪ ਹੀ ਉਹਨਾਂ ਨੂੰ ਇਹਦਾ ਮਤਲਬ ਆ ਤੁਸੀਂ ਮਿਊਜ਼ਿਕ ਦੀ, ਗਾਣਿਆਂ ਦੀ ਤਾਂ ਵੈਲਿਊ ਹੀ ਖਤਮ ਕਰਤੀ, ਹਨਾ, ਵੱਧ ਪੈਸਾ ਬਣਾਉਣ ਦੇ ਚੱਕਰ ਦੇ ਵਿੱਚ। ਸੋ ਮੇਰੇ ਖਿਆਲ ਦੇ ਵਿੱਚ ਜਿਹੜਾ ਸਟਾਰਟਿੰਗ ਤੋਂ ਤੁਹਾਡੇ ਵਿੱਚ ਟੈਲੈਂਟ ਹੈ, ਜੋ ਤੁਸੀਂ ਉਹਦੇ ਨਾਲ ਦੇ ਸਕਦੇ, ਜਿਵੇਂ ਆਪਾਂ ਦਲਜੀਤ ਦੋਸਾਂਝ ਦੀ ਹੁਣ ਗੱਲ ਕਰ ਲਈਏ, ਜਿਹੜੀ ਚੀਜ਼ ਤੁਸੀਂ ਆਪਣੀ ਸਿੰਗਿੰਗ ਦੇ ਨਾਲ ਜਿਸ ਚੀਜ਼ ਤੋਂ ਤੁਸੀਂ ਉੱਠੇ ਸੀਗੇ ਦੇ ਸਕਦੇ ਆ, ਉਹ ਸ਼ਾਇਦ ਮੂਵੀਜ਼ ਦੇ ਵਿੱਚ ਤੁਸੀਂ ਘੱਟ ਦਓਗੇ। ਸੋ ਕਿਉਂਕਿ ਇੱਕ ਕਹਿੰਦੇ ਨਹੀਂ ਹੁੰਦਾ ਟੈਲੈਂਟ ਤੁਹਾਡੇ ਵਿੱਚ ਜਮਾਂਦਰੂ ਵੀ ਹੁੰਦਾ, ਮੇਨਲੀ ਤਾਂ ਇਹੀ ਹੁੰਦਾ ਤੁਹਾਡੇ 'ਚ ਨੈਚੁਰਲੀ ਉਹ ਚੀਜ਼ ਹੁੰਦੀ ਹੈ।
ਆਈ ਨੋ,
ਸੋ ਜਿਹੜੀ ਚੀਜ਼ ਦੇ ਨਾਲ ਅਸੀਂ ਜੰਮੇ ਆ, ਪਲੇ ਆ, ਮੇਰੇ ਖਿਆਲ ਦੇ ਵਿੱਚ ਉਹਨੂੰ ਹੀ ਕੰਟੀਨਿਊ ਕਰੀਏ ਤੇ ਦੂਸਰਿਆਂ ਨੂੰ ਅੱਗੇ ਆਉਣ ਦਾ ਮੌਕਾ ਦਈਏ।
ਜੀ ਦੋਸਤੋ, ਆਸ ਕਰਦੇ ਹਾਂ ਕਿ ਅੱਜ ਦੀ ਜਿਹੜੀ ਸਾਡੀ ਗੱਲਬਾਤ ਹੈ Discussion hub ਲਖਵੀਰ, ਸਾਡੇ ਦਰਸ਼ਕਾਂ ਨੂੰ ਪਸੰਦ ਆਈ ਹੋਵੇਗੀ। ਔਰ ਫਿਰ ਤੁਹਾਨੂੰ ਕਹਾਂਗਾ, ਜਦੋਂ ਕੋਈ ਵੀ ਅਸੀਂ ਕੋਈ ਪੰਜਾਬੀ ਦੀ ਕੋਈ ਜਾਂ ਫਿਲਮਾਂ ਦੀ ਵਿਰੋਧਤਾ ਨਹੀਂ ਕਰਦੇ, ਪਰ ਇੰਨਾ ਕੁ ਜ਼ਰੂਰ ਹੈ ਸੱਚ ਕਹਿਣ ਦੀ ਹਿੰਮਤ ਰੱਖਦੇ ਹਾਂ।
ਜੀ ਬਿਲਕੁਲ, ਇਹ ਚਾਹੁੰਦੇ ਆ ਕਿ ਹਾਂ ਅੱਗੇ ਤੋਂ ਜਿਹੜੇ ਵੀ ਪ੍ਰੋਜੈਕਟ ਆਉਣ ਉਹ ਵਧੀਆ ਪ੍ਰੋਜੈਕਟ ਆਉਣ ਤੇ ਸਾਨੂੰ ਵਧੀਆ ਚੀਜ਼ਾਂ ਦੇਖਣ ਨੂੰ ਮਿਲਣ, ਤੁਸੀਂ ਵੀ ਵਧੀਆ ਮੂਵੀਜ਼ ਨੂੰ ਇੰਜੋਏ ਕਰੋ। ਤੇ ਇੱਥੇ ਹੀ ਹੁਣ ਅਸੀਂ Discussion hub ਦੇ ਵਿੱਚ ਇਜਾਜ਼ਤ ਲਵਾਂਗੇ, ਇਸੇ ਤਰ੍ਹਾਂ ਤੁਹਾਡੇ ਨਾਲ ਮਿਲਦੇ ਰਵਾਂਗੇ ਇਹਨਾਂ ਪ੍ਰੋਗਰਾਮਸ ਦੇ ਜ਼ਰੀਏ। ਤੇ ਹੁਣ ਸਾਡੇ ਵੱਲੋਂ ਦੋਵਾਂ ਵੱਲੋਂ ਹੀ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ
ਸਤਿ ਸ੍ਰੀ ਅਕਾਲ।